ਬਹੁਤ ਸਵਾਗਤ ਹੈ ਜੀ ਦੁਨੀਆ ਭਰ ਦੇ ਪੰਜਾਬੀਆਂ ਦਾ। ਮੈਂ ਹਾਂ surinder dalla ਔਰ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਰਾਜੀਵ ਭਾਸਕਰ ਜੀ। ਭਾਸਕਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਸਰ, welcome.
ਬਹੁਤ ਬਹੁਤ ਸ਼ੁਕਰੀਆ dalla ਸਾਹਿਬ।
ਸਰ, delhi ਦੇ ਵਿੱਚ india ਅਲਾਇੰਸ ਦੀ ਵੱਡੀ ਰੈਲੀ ਹੋਈ ਹੈ ਗੱਠਜੋੜ ਦੀ। ਇਸ ਗੱਠਜੋੜ ਦੀ ਰੈਲੀ ਦਾ punjab ਦੀ ਸਿਆਸਤ ਤੇ ਔਰ delhi ਦੀ ਸਿਆਸਤ ਤੇ ਔਰ ਮੁਲਕ ਦੀ ਸਿਆਸਤ ਤੇ ਕੀ ਪ੍ਰਭਾਵ ਹੈ, ਆਖਰੀ ਵਿਸ਼ਾ ਅੱਜ ਅਸੀਂ ਇਹ ਰੱਖਾਂਗੇ। ਸਭ ਤੋਂ ਪਹਿਲਾਂ, ਕੀ congress ਵੀ ਅੱਜ ਆਪਣੀ ਸੂਚੀ ਜਾਰੀ ਕਰ ਸਕਦੀ ਹੈ? 31 ਤਰੀਕ ਦੀ ਰੈਲੀ ਤੋਂ ਬਾਅਦ, ਅੱਜ ਤੋਂ ਬਾਅਦ ਭਗਵੰਤ ਮਾਨ ਵੀ ਘੱਟੋ ਘੱਟ ਹੁਣ punjab ਦੇ ਵਿੱਚ ਜ਼ਿਆਦਾ ਸਮਾਂ ਗੁਜ਼ਾਰਨਗੇ। ਅਗਲੇ ਉਮੀਦਵਾਰ ਭਗਵੰਤ ਮਾਨ 2 ਜਾਂ 3 ਉਮੀਦਵਾਰ ਕਿਹੜੀਆਂ ਸੀਟਾਂ ਤੋਂ ਹੁਣ ਐਲਾਨ ਸਕਦੇ ਨੇ, ਕਿਉਂਕਿ 5 ਦੀ ਹਜੇ ਉਮੀਦ ਨਹੀਂ ਹੈ। ਇਹਦੇ ਨਾਲ ਨਾਲ ਭਾਰਤੀ ਜਨਤਾ ਪਾਰਟੀ ਦਾ punjab 'ਚ ਜਿਸ ਤਰ੍ਹਾਂ ਨਾਲ ਕਾਂਗਰਸੀਕਰਨ ਹੋ ਰਿਹਾ ਹੈ, ਸੁਨੀਲ ਜਾਖੜ ਗਏ, ਕੇਵਲ ਢਿੱਲੋਂ ਗਏ, captain amrinder ਗਏ, ਬਹੁਤ ਸਾਰੇ congress ਦੇ ਲੀਡਰ ਗਏ, ਪ੍ਰਤਾਪ ਬਾਜਵਾ ਦਾ ਭਰਾ ਗਿਆ ਭਾਰਤੀ ਜਨਤਾ ਪਾਰਟੀ ਦੇ ਵਿੱਚ ਔਰ ਬਹੁਤ ਸਾਰੇ ਕਾਂਗਰਸੀ ਲੀਡਰ ਗਏ ਤੇ ਹੁਣ ਟਿਕਟਾਂ ਵੀ 3 ਕਾਂਗਰਸੀਆਂ ਨੂੰ ਮਿਲੀਆਂ। Preneet Kaur sitting MP, Ravneet Bittu sitting MP Congress ਦੇ ਔਰ ਸੁਸ਼ੀਲ ਕੁਮਾਰ ਰਿੰਕੂ ਸਾਬਕਾ ਕਾਂਗਰਸੀ ਵਿਧਾਇਕ, ਭਾਵੇਂ ਉਹ aap 'ਚ ਵੀ ਬਾਅਦ ਦੇ ਵਿੱਚ ਗਏ, ਪਰ ਇਹ 3 ਚਿਹਰੇ ਸਿੱਧੇ ਕਾਂਗਰਸੀ। ਔਰ ਹੁਣ bjp 'ਚ ਵੀ ਅੰਦਰ ਖਾਤੇ ਕਿਤੇ ਨਾ ਕਿਤੇ ਇਸ ਗੱਲ ਨੂੰ ਲੈ ਕੇ ਨਾਰਾਜ਼ਗੀ ਹੈ ਕਿ congress ਦਾ ਕਾਂਗਰਸੀਕਰਨ ਕਰਕੇ ਕੀ ਸਾਡਾ ਕਾਡਰ ਸਾਡੇ ਤੋਂ ਨਾਰਾਜ਼ ਤਾਂ ਨਹੀਂ ਹੋਏਗਾ, ਸਾਨੂੰ ਵੋਟਾਂ ਪਾਏਗਾ? punjab ਦੀਆਂ ਸਥਿਤੀਆਂ ਦੂਸਰੇ ਮੁਲਕ ਨਾਲੋਂ ਵੱਖਰੀਆਂ। ਤੀਸਰਾ ਚੌਥਾ ਪੁਆਇੰਟ, kisan ਲਗਾਤਾਰ ਮੀਟਿੰਗਾਂ ਕਰ ਰਹੇ ਨੇ ਔਰ ਹਰਿਆਣੇ ਦੇ ਬਾਰਡਰ ਤੇ ਜਿਹੜੇ ਰੋਕਾਂ ਲੱਗੀਆਂ ਸੀ ਉਹਦਾ ਗੁੱਸਾ ਕਿਸਾਨਾਂ 'ਚ ਬਰਕਰਾਰ ਹੈ। kisan ਕਹਿੰਦੇ ਅਸੀਂ bjp ਲੀਡਰਾਂ ਨੂੰ ਖੁੱਲ੍ਹ ਕੇ ਵਿਚਰਨ ਨਹੀਂ ਦੇਣਾ ਪਿੰਡਾਂ 'ਚ। ਹੁਣ 6 ਸੀਟਾਂ ਸ਼ਹਿਰੀ ਕਰਤੀਆਂ, ਜਿਹੜੀਆਂ ਬਾਕੀ 7 ਸੀਟਾਂ ਨੇ ਉਹ ਸ਼ੁੱਧ ਸ਼ਹਿਰੀ ਨਹੀਂ ਹੈ, ਉਹਨਾਂ ਦੇ ਵਿੱਚ ਪਿੰਡਾਂ ਦੇ ਇਲਾਕੇ ਵੀ ਨੇ ਔਰ ਸ਼ਹਿਰਾਂ ਦੇ ਇਲਾਕੇ ਵੀ ਨੇ। ਹੁਣ ਉਹ 7 ਸੀਟਾਂ bjp ਕਿੱਥੋਂ ਲਿਆਊ, ਕਿੱਡੀ ਵੱਡੀ ਚੁਣੌਤੀ ਹੋਊਗੀ, congress ਤੋਂ ਲਿਆਊ, aap ਤੋਂ ਲਿਆਊ? ਔਰ ਕੀ aam aadmi party ਹੁਣ ਤੌਬਾ ਕਰ ਲੂਗੀ ਵੀ ਅਸੀਂ ਬਾਹਰੋਂ ਕੈਂਡੀਡੇਟ ਨਹੀਂ ਲਿਆਉਣਾ ਤੇ ਅਸੀਂ ਆਪਣੇ ਵਲੰਟੀਅਰ ਵਰਕਰਾਂ ਨੂੰ ਟਿਕਟਾਂ ਦੇਣੀਆਂ ਨੇ? ਇਸੇ ਗੱਲ ਤੋਂ ਸ਼ੁਰੂ ਕਰਦਾ, ਅੱਜ ਜਿਹੜੀ delhi 'ਚ ਰੈਲੀ ਹੋਈ ਆ ਉਸ ਤੋਂ ਬਾਅਦ ਅੱਜ ਕੀ congress ਵੀ ਆਪਣੇ ਉਮੀਦਵਾਰਾਂ ਦੀ ਸੂਚੀ ਜਾਰੀ ਕਰੂ? ਕਿਉਂਕਿ bjp ਨੇ 6 ਕਰਤੀਆਂ, congress ਦੇ ਵਿੱਚ ਬਹੁਤ ਘੜਮੱਸ ਮਚਿਆ। ਇੱਕ ਜਦੋਂ ਜਿਹੜੀ congress ਦੀ ਇਲੈਕਸ਼ਨ ਕਮੇਟੀ ਆ ਉਹਦੇ 'ਚ ਕਈ ਵਾਰੀ punjab ਚੁੱਪ ਚੁੱਪੀਤੇ ਤਰੀਕੇ ਨਾਲ ਡਿਸਕਸ ਹੋਇਆ, ਖੁੱਲ੍ਹ ਕੇ ਡਿਸਕਸ ਨਹੀਂ ਹੋਇਆ।
ਦੇਖੋ, ਜਿੱਥੇ ਤੱਕ ਟਿਕਟਾਂ ਦੀ ਅਨਾਉਂਸਮੈਂਟ ਦੀ ਗੱਲ ਹੈਗੀ ਹੈ, ਕੱਲ bjp ਨੇ ਜਦੋਂ ਤੋਂ 6 ਕੈਂਡੀਡੇਟਸ ਆਪਣੇ ਅਨਾਉਂਸ ਕੀਤੇ ਨੇ, 6 ਵਿੱਚੋਂ 3 ਜਾਂ ਬਲਕਿ 4 ਕਹੀਏ ਉਹ ਸਿਟਿੰਗ ਐਮਪੀ ਹੈਗੇ ਨੇ, ਕਿਉਂਕਿ delhi ਤੋਂ ਸ਼ਿਫਟ ਕਰਕੇ ਜਦ ਉਹ ਸ਼ਿਫਟ ਕਰਦੇ ਨੇ ਹੰਸਰਾਜ ਹੰਸ ਨੂੰ ਫਰੀਦਕੋਟ ਤੋਂ, ਤੇ ਉਹ ਵੀ ਐਮਪੀ ਸੀਗੇ delhi ਦੇ, ਹੁਣ delhi ਤੋਂ ਉਹਨਾਂ ਦੀ ਟਿਕਟ ਕੱਟੀ ਜ਼ਰੂਰ ਹੈ, ਲੇਕਿਨ punjab ਦੇ ਵਿੱਚ ਉਹ ਹੁਣ ਫਰੀਦਕੋਟ ਤੋਂ ਇਲੈਕਸ਼ਨ ਲੜਨਗੇ। ਇਹਨਾਂ 6 ਸੀਟਾਂ ਦੀ ਅਨਾਉਂਸਮੈਂਟ ਤੋਂ ਬਾਅਦ, ਯਾਨੀ ਕੈਂਡੀਡੇਟਸ ਦੀ ਅਨਾਉਂਸਮੈਂਟ ਤੋਂ ਬਾਅਦ, ਹੁਣ ਦੂਜੀ ਪਾਰਟੀਆਂ ਨੂੰ ਵੀ ਆਪਣੇ ਪੱਤੇ ਖੋਲ੍ਹਣ ਵਾਸਤੇ ਮਜਬੂਰ ਹੋਣਾ ਪੈ ਰਿਹਾ।
ਹਾਲਾਂਕਿ ਇਹ ਜਿਹੜੇ 6 ਕੈਂਡੀਡੇਟਸ ਨੇ, ਇਹਨਾਂ ਦੀ ਵਿਨੇਬਿਲਿਟੀ ਦੀ ਗੱਲ ਕਰੀਏ ਤੇ ਬਿਨਾਂ ਅਕਾਲੀ ਦਲ ਦੇ ਸਮਰਥਨ ਤੋਂ bjp ਇੱਕ ਵੀ ਸੀਟ ਦੇ ਉੱਤੇ ਐਦਾਂ ਲੱਗਦਾ ਨਹੀਂ ਕਿ ਵੀ ਉਹ ਮਾਰਕ ਖਾਸ ਕਰਕੇ ਸ਼ਹਿਰੀ ਏਰੀਆ ਦੇ ਵਿੱਚੋਂ ਇੰਨੇ ਜ਼ਿਆਦਾ ਵੋਟ ਲੈ ਜਾਣਗੇ ਜਿਹਦੇ ਕਰਕੇ ਉਹਨਾਂ ਦੀ ਪਿੰਡਾਂ ਦੇ ਵਿੱਚੋਂ ਵੋਟ ਨਾ ਵੀ ਮਿਲੇ ਤਾਂ ਵੀ ਉਹ ਵਿਨਰ ਹੋਣਗੇ। ਪਰ ਚਲੋ ਕਈ ਵਾਰ ਹੁੰਦਾ ਹੈ ਕਿ ਵੀ ਜਿਹੜੀ ਸਥਿਤੀ ਤੁਹਾਨੂੰ ਸ਼ੁਰੂ ਦੇ ਵਿੱਚ ਨਜ਼ਰ ਆਉਂਦੀ ਹੈ, ਉਹ ਇਲੈਕਸ਼ਨ ਕਿਉਂਕਿ 2 ਮਹੀਨੇ ਪਏ ਨੇ, ਤਦ ਤੱਕ ਜਾਂਦੇ ਜਾਂਦੇ ਸਥਿਤੀ ਚੇਂਜ ਹੋ ਜਾਏ, ਉਹਦੀ ਆਪਾਂ ਕੁਝ ਨਹੀਂ ਕਹਿ ਸਕਦੇ। ਪਰ ਫਿਲਹਾਲ ਜਿਹੜਾ bjp ਹੈ ਉਹ ਸ਼ਹਿਰੀ ਕਨਸਟੀਚੁਐਂਸੀਜ਼ ਦੇ ਵਿੱਚ ਠੀਕ ਠਾਕ ਕਰਦੀ ਹੋਈ ਨਜ਼ਰ ਆਉਂਦੀ ਹੈ, ਪਰ ਪਿੰਡਾਂ ਦੇ ਵਿੱਚੋਂ ਉਹ ਵੀ ਖਾਸ ਕਰਕੇ ਤਦ ਜਦ ਕਈ ਪਿੰਡਾਂ ਦੇ ਵਿੱਚ ਮਾਲਵੇ ਦੇ ਵਿੱਚ ਤੇ ਬੋਰਡ ਲੱਗ ਗਏ ਨੇ ਕਿ bjp ਦੇ ਲੀਡਰਾਂ ਦਾ ਆਉਣਾ ਮਨ੍ਹਾ ਹੈ। ਐਦਾਂ ਦੇ ਹਾਲਾਤ ਦੇ ਵਿੱਚ ਕੀ ਕੋਈ ਵੋਟ bjp ਨੂੰ ਪਿੰਡਾਂ ਤੋਂ ਮਿਲਣਗੇ? ਔਰ ਇਹ ਇੱਕ ਬਹੁਤ ਵੱਡਾ ਸਵਾਲ ਹੈ ਜੇ ਅਕਾਲੀ ਦਲ ਦੇ ਨਾਲ ਗਠਬੰਧਨ ਨਹੀਂ ਹੈ। ਹੁਣ ਅਕਾਲੀ ਦਲ ਵਾਸਤੇ ਵੀ ਇਹ ਬੜੀ ਮੁਸੀਬਤ ਹੈ, ਕਿਉਂਕਿ ਅਗਰ ਕਿਸੇ ਵੀ ਜਗ੍ਹਾ ਐਦਾਂ ਦਾ ਇੰਡੀਕੇਸ਼ਨ ਚਲਾ ਗਿਆ ਕਿ ਅਕਾਲੀ ਦਲ ਔਰ bjp ਨੂਰਾ ਕੁਸ਼ਤੀ ਲੜ ਰਹੇ ਨੇ, ਯਾਨੀ ਕਿਸੇ ਵੀ ਤਰੀਕੇ ਨਾਲ ਘਿਓ ਖਿਚੜੀ ਅੰਦਰੋਂ ਤੇ ਹੈਗੇ ਨੇ ਪਰ ਬਾਹਰੋਂ ਆਪਣੇ ਆਪਣੇ ਕੈਂਡੀਡੇਟ ਵੱਖਰੇ ਵੱਖਰੇ ਦੇ ਰਹੇ ਨੇ, ਤੇ ਇਹਦਾ ਨੁਕਸਾਨ ਅਕਾਲੀ ਦਲ ਨੂੰ ਵੀ ਹੋ ਸਕਦਾ ਹੈ। ਐਦਾਂ ਦੀ ਸਥਿਤੀ ਦੇ ਵਿੱਚ ਬਾਕੀ ਦੇ ਜਿਹੜੇ 7 ਕੈਂਡੀਡੇਟ ਜਦ bjp ਆਪਣੇ ਅਨਾਉਂਸ ਕਰੇਗੀ, ਉਹਨਾਂ ਵਿੱਚੋਂ ਕਿਹਨਾਂ ਦੇ ਕਿੰਨੇ ਕੁ ਇਹਨਾਂ ਦੇ ਆਪਣੇ ਟਕਸਾਲੀ ਹੋਣਗੇ ਜਾਂ ਫਿਰ ਇੰਪੋਰਟਡ ਕੈਂਡੀਡੇਟਾਂ ਨੂੰ ਅੱਗੇ ਵਧਾਉਂਦੀ ਹੋਈ ਜੇ bjp ਨਜ਼ਰ ਆਈ ਤੇ ਉਸ ਗੱਲ ਦਾ bjp ਨੂੰ ਨੁਕਸਾਨ ਵੀ ਹੋ ਸਕਦਾ ਹੈ। congress ਦੀ ਗੱਲ ਕਰੀਏ ਤੇ congress ਦੀ ਲਿਸਟ ਜਿਸ ਤਰ੍ਹਾਂ ਤੁਸੀਂ ਹੁਣੇ ਕਿਹਾ ਕਿ ਅੱਜ ਸ਼ਾਮ ਤੱਕ ਜਾਂ ਕੱਲ੍ਹ ਸਵੇਰ ਤੱਕ punjab ਦੇ ਕੁਝ ਲੀਡਰਾਂ ਦੀ, ਖਾਸ ਕਰਕੇ ਉਹ 3 ਸਿਟਿੰਗ ਐਮਪੀ, 4 ਸਿਟਿੰਗ ਐਮਪੀ ਹੈਗੇ ਨੇ, ਉਹਨਾਂ ਦੇ ਬਾਰੇ 'ਚ ਕੋਈ ਨਾ ਕੋਈ ਫਾਈਨਲ ਡਿਸੀਜਨ congress ਅੱਜ ਹੀ ਲੈ ਸਕਦੀ ਹੈ ਤੇ 6 ਜਾਂ 7 ਸੀਟਾਂ ਦੇ ਉੱਤੇ ਪਹਿਲੀ ਲਿਸਟ ਆਪਣੀ ਅਨਾਉਂਸ ਕਰ ਸਕਦੀ ਹੈ। ਅਕਾਲੀ ਦਲ ਦੀ ਕਰੀਏ ਤੇ ਅਕਾਲੀ ਦਲ 4 ਤਰੀਕ ਨੂੰ ਵੱਡਾ ਇਕੱਠ ਕਰਕੇ ਕੁਝ ਸੀਟਾਂ ਦੇ ਉੱਤੇ ਆਪਣੇ ਕੈਂਡੀਡੇਟਸ ਨੂੰ ਐਲਾਨ ਸਕਦੀ ਹੈ। Aam Aadmi ਪਾਰਟੀ ਦੀ ਗੱਲ ਕਰੀਏ, ਭਾਵੇਂ ਉਹਨਾਂ ਨੇ 8 ਕੈਂਡੀਡੇਟ ਅਨਾਉਂਸ ਕੀਤੇ ਸੀ, ਪਰ 8 ਵਿੱਚੋਂ ਰਹਿ ਗਏ 7, ਇੱਕ ਟਿਕਟ ਲੈ ਕੇ ਦੌੜ ਗਿਆ ਸੁਸ਼ੀਲ ਕੁਮਾਰ ਰਿੰਕੂ। ਤੇ ਹੁਣ ਐਦਾਂ ਦੇ ਕੈਂਡੀਡੇਟ ਦੀ ਭਾਲ Aam Aadmi ਪਾਰਟੀ ਕਰ ਰਹੀ ਹੈ ਜਿਹੜਾ ਘੱਟ ਤੋਂ ਘੱਟ ਟਿਕਟ ਲੈ ਕੇ ਵੀ ਨਾ ਭੱਜੇ। ਔਰ ਉਹ ਪਰ Aam Aadmi ਪਾਰਟੀ ਦੇ ਨਾਲ ਸਭ ਤੋਂ ਵੱਡੀ ਪ੍ਰੋਬਲਮ ਹੈਗੀ ਹੈ ਕਿ ਇਹਨਾਂ ਨੇ 2 ਸਾਲਾਂ ਦੇ ਵਿੱਚ ਆਪਣੇ ਕੈਂਡੀਡੇਟਸ ਤਿਆਰ ਹੀ ਨਹੀਂ ਕੀਤੇ। ਔਰ ਕੱਲ੍ਹ ਵੀ ਇੱਕ ਮੇਰੇ Aam Aadmi ਪਾਰਟੀ ਦੇ ਇੱਕ ਵੱਡੇ ਲੀਡਰ ਨਾਲ ਗੱਲ ਹੋ ਰਹੀ ਸੀ, ਉਹਨਾਂ ਦਾ ਇਹ ਕਲੇਮ ਸੀਗਾ ਕਿ ਆਪਣਾ ਹਰ ਤਕਰੀਬਨ ਕਨਸਟੀਚੁਐਂਸੀ ਦੇ ਵਿੱਚ ਇੱਕ ਸਟਰੋਂਗ ਕੈਡਰ ਤਿਆਰ ਹੈ। ਔਰ ਮੇਰੀ ਉਹਨਾਂ ਨਾਲ ਇਸ ਮੁੱਦੇ ਦੇ ਉੱਤੇ ਥੋੜ੍ਹੀ ਜਿਹੀ ਆਰਗੂਮੈਂਟ ਵੀ ਹੋਇਆ ਕਿ ਵੀ ਨਹੀਂ, ਕਿਹੜੀ ਜਗ੍ਹਾ ਹੈਗੀ ਹੈ ਜਿਹਦੇ ਵਿੱਚ ਤੁਸੀਂ ਇਹ ਕਹਿੰਦੇ ਹੋ ਕਿ ਤੁਹਾਡੇ ਕੈਡਰ ਤਿਆਰ ਨੇ? ਤੁਸੀਂ delhi ਦੇ ਵਿੱਚੋਂ ਲਿਆ ਕੇ ਉਹਨਾਂ ਕੈਡਰਾਂ ਨੂੰ ਟੈਂਪਰੇਰੀ ਤੌਰ ਤੇ ਯੂਜ਼ ਕਰਕੇ ਤੇ ਅੱਗੇ ਵਧਾ ਸਕਦੇ ਹੋ। ਕਈ ਜਗ੍ਹਾ ਦੇ ਉੱਤੇ ਤੁਸੀਂ ਪੰਚਾਂ, ਸਰਪੰਚਾਂ, ਕਾਉਂਸਲਰਾਂ ਦੇ ਇੱਕ ਗਾਜਰ ਦਿਖਾ ਕੇ ਉਹਨਾਂ ਨੂੰ ਆਪਣੀ ਤਰਫ ਜੋੜ ਕੇ ਭਾਵੇਂ ਜਲੰਧਰ ਜਿਮਨੀ ਇਲੈਕਸ਼ਨ ਤੁਸੀਂ ਜਿੱਤ ਲਏ ਹੋ, ਲੇਕਿਨ ਗਰਾਊਂਡ ਲੈਵਲ ਦੇ ਵਿੱਚ ਤੁਹਾਡੀ ਉਸ ਪਿੰਡਾਂ ਦੇ ਵਿੱਚ ਸਪੋਰਟ ਜਾਂ ਫਿਰ ਸ਼ਹਿਰਾਂ ਦੇ ਵਿੱਚ ਕੋਈ ਤੁਹਾਡਾ ਲੜਨ ਜੂਝਣ ਵਾਲਾ ਕੋਈ ਵਰਕਰ ਨਜ਼ਰ ਆਉਂਦਾ ਹੋਏ, ਐਦਾਂ ਦੀ ਗੱਲਾਂ ਨਜ਼ਰ ਨਹੀਂ ਆ ਰਹੀਆਂ। ਪਰ ਹਾਂ ਚਲੋ, ਹਰ ਪਾਰਟੀ ਦੇ ਆਪਣੇ ਆਪਣੇ ਕਲੇਮ ਹੁੰਦੇ ਨੇ। ਹੁਣ ਜਲੰਧਰ ਦੇ ਵਿੱਚ Aam Aadmi ਪਾਰਟੀ ਕਿਹਨੂੰ ਟਿਕਟ ਦੇਗੀ, ਇਹ ਬੜਾ ਇੱਕ ਕੁਐਸਚਨ ਮਾਰਕ ਹੈ। ਔਰ ਹਜੇ ਵੀ ਇਹੀ ਗੱਲਾਂ ਚੱਲਦੀ ਹੈ ਵੀ ਫਲਾਣੀ ਪਾਰਟੀ ਦਾ ਬੰਦਾ aam aadmi party join ਕਰ ਲੇਗਾ, ਉਹ ਵੀ ਤਦ ਜਦ ਸੁਸ਼ੀਲ ਰਿੰਕੂ ਦੇ ਬੈਡ ਐਕਸਪੀਰੀਅੰਸ ਤੋਂ ਬਾਅਦ ਜੇ aam aadmi party ਨੂੰ ਫੇਰ ਇੱਕ ਵਾਰ ਦੂਜੀ ਪਾਰਟੀਆਂ ਵੱਲ ਕੈਂਡੀਡੇਟ ਵੱਲ ਤੇ ਦੇਖਣਾ ਪੈ ਰਿਹਾ, ਤੇ ਇਹਦਾ ਮਤਲਬ ਹੈ ਮੰਨ ਕੇ ਚੱਲੋ ਕਿ aam aadmi party ਦੀ ਸਿਚੁਏਸ਼ਨ ਵੀ ਕੋਈ ਬਹੁਤੀ ਵਧੀਆ ਨਹੀਂ ਹੈ। ਪਿਛਲੀ ਵਾਰ ਅਸੀਂ ਜਦ ਪ੍ਰੋਗਰਾਮ ਕਰ ਰਹੇ ਸੀਗੇ ਤੇ ਇਹ ਕਿਹਾ ਸੀਗਾ ਕਿ ਚਰਨਜੀਤ ਸਿੰਘ ਚੰਨੀ ਉਹਨਾਂ ਨੂੰ ਜਲੰਧਰ ਤੋਂ ਉਤਾਰਿਆ ਜਾ ਸਕਦਾ ਹੈ। ਕੱਲ bjp ਦੀ ਸੀਟਾਂ ਡਿਕਲੇਅਰ ਹੋਣ ਤੋਂ ਬਾਅਦ ਹੁਣ congress ਵੀ ਆਪਣੀ ਸਟ੍ਰੈਟਜੀ ਚੇਂਜ ਕਰਦੀ ਹੋਈ ਨਜ਼ਰ ਆ ਰਹੀ ਹੈ, ਔਰ ਕਿਉਂਕਿ ਹੁਣ congress ਨੂੰ ਇਹ ਲੱਗਦਾ ਹੈ ਕਿ ਜਲੰਧਰ ਦੀ ਸੀਟ ਜਿੱਤਣ ਵਾਸਤੇ congress ਨੂੰ ਕੋਈ ਬਹੁਤੀ ਮੁਸ਼ਕਿਲ ਨਹੀਂ ਹੋਈ, ਜਿਹਦੇ ਕਰਕੇ ਚੰਨੀ ਉਹਨਾਂ ਨੂੰ ਜਲੰਧਰ ਦੀ ਬਜਾਏ ਫਰੀਦਕੋਟ ਲਿਜਾਣ ਦੀ ਤਿਆਰੀਆਂ ਹੋ ਰਹੀਆਂ। ਫਰੀਦਕੋਟ ਤੋਂ ਜਿਸ ਤਰੀਕੇ ਨਾਲ ਕਲਾਕਾਰ ਹੋ ਗਏ ਨੇ, ਆਪਾਂ ਚੰਨੀ ਉਹਨਾਂ ਨੂੰ ਕਲਾਕਾਰ ਤਾਂ ਨਹੀਂ ਕਹਿੰਦੇ, ਪਰ ਕਿਸੇ ਕਲਾਕਾਰ ਤੋਂ ਘੱਟ ਵੀ ਨਹੀਂ ਹੈਗੇ ਉਹ, ਤੇ ਉੱਥੇ ਫਰੀਦਕੋਟ ਦੇ ਵਿੱਚ ਚੰਨੀ ਉਹਨਾਂ ਨੂੰ ਸ਼ਿਫਟ ਕਰਨ ਦੀ ਇੱਕ ਗੱਲਾਂ, ਇੱਕ ਇਨਫੋਰਮੇਸ਼ਨ, ਇੱਕ ਸੋਰਸਾਂ ਦੀ ਜਿਹੜੀ ਗੱਲ ਚੱਲ ਰਹੀ ਹੈ ਉਹ ਵੀ ਇੱਕ ਅੱਗੇ ਆਈ ਹੈ। ਔਰ ਇੱਥੇ ਹੋ ਸਕਦਾ ਹੈ ਚੌਧਰੀ ਪਰਿਵਾਰ ਨੂੰ ਹੀ ਦੁਬਾਰਾ ਇੱਕ ਵਾਰ ਟਿਕਟ ਦੇ ਦਿੱਤੀ ਜਾਏ ਜਾਂ ਫਿਰ ਕੋਈ ਨਵਾਂ ਕੈਂਡੀਡੇਟ ਜਿਹੜਾ ਉਸ ਲੈਵਲ ਦਾ ਨਾ ਵੀ ਹੋਏ ਜਿਸ ਲੈਵਲ ਦੇ, ਕਿਉਂਕਿ ਚੰਨੀ ਉਹਨਾਂ ਇਸ ਟਾਈਮ congress ਦੇ ਵਿੱਚ ਇੱਕ ਤੁਰਪ ਦੇ ਇੱਕੇ ਦੇ ਰੂਪ ਵਿੱਚ ਦੇਖੇ ਜਾ ਰਹੇ ਨੇ, ਜਿੱਥੇ ਮਰਜ਼ੀ ਉਤਾਰ ਦਿਓ ਉਹ ਜਿੱਤ ਜਾਣਗੇ। ਤੇ ਫਰੀਦਕੋਟ ਦੇ ਵਿੱਚ ਅਗਰ ਉਹਨਾਂ ਨੂੰ ਉਤਾਰਿਆ ਜਾਂਦਾ ਤੇ congress ਦੀ ਇੱਕ ਸੀਟ ਹੋਰ ਜਿੱਤ ਵੱਲ ਤੁਰ ਸਕਦੀ ਹੈ। ਐਦਾਂ ਦੇ ਕੁਝ ਸਟ੍ਰੈਟਜੀ ਦੇ ਵਿੱਚ ਚੇਂਜਸ ਤਕਰੀਬਨ ਹਰ ਪਾਰਟੀ ਦੇ ਵਿੱਚ ਹੋ ਰਹੇ ਨੇ।
ਬਿਲਕੁਲ ਤੁਸੀਂ ਬੜੀ ਮਹੱਤਵਪੂਰਨ ਗੱਲ ਕਹੀ ਹੈ ਚਰਨਜੀਤ ਚੰਨੀ ਹੁਣਾਂ ਦੇ ਬਾਰੇ। ਮੈਨੂੰ ਵੀ ਇਸ ਤਰੀਕੇ ਦੀਆਂ ਕਨਸੋਆਂ congress ਪਾਰਟੀ ਦੇ ਵਿੱਚੋਂ ਨਿਕਲੀਆਂ ਨੇ ਕਿ ਚਰਨਜੀਤ ਚੰਨੀ ਇਸ ਵਕਤ ਕਿਤੇ ਵੀ ਲੜਾਏ ਜਾ ਸਕਦੇ ਨੇ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਕਿ ਚਰਨਜੀਤ ਚੰਨੀ ਵੱਡਾ ਚਿਹਰਾ ਨੇ congress ਪਾਰਟੀ ਦਾ, ਮੁੱਖ ਮੰਤਰੀ ਰਹੇ ਨੇ, ਮੁੱਖ ਮੰਤਰੀ ਦਾ ਚਿਹਰਾ ਰਹੇ ਨੇ, ਔਰ ਜਲੰਧਰ ਦੇ ਵਿੱਚ ਚਰਨਜੀਤ ਚੰਨੀ ਸਰਗਰਮ ਨੇ ਬਹੁਤ ਜ਼ਿਆਦਾ, ਇਹ ਵੀ ਸਾਡੇ ਧਿਆਨ ਦੇ ਵਿੱਚ ਗੱਲ ਹੈ। ਪਰ ਕਿਉਂਕਿ ਜਲੰਧਰ ਦੇ ਵਿੱਚ ਅਗਰ ਚੌਧਰੀ ਪਰਿਵਾਰ ਨੂੰ ਹੀ ਦੁਬਾਰਾ ਟਿਕਟ ਦਿੰਦੀ ਹੈ congress, ਅਜਿਹੇ ਹਾਲਾਤਾਂ ਦੇ ਵਿੱਚ ਜਦੋਂ ਸੁਸ਼ੀਲ ਰਿੰਕੂ aam aadmi ਪਾਰਟੀ ਛੱਡ ਕੇ bjp 'ਚ ਚਲੇ ਗਏ ਨੇ, ਔਰ ਅਗਰ aam aadmi ਪਾਰਟੀ ਕੋਈ ਬਾਹਰੀ ਕੈਂਡੀਡੇਟ ਲੈ ਕੇ ਆਉਂਦੀ ਹੈ ਤੇ ਘੱਟੋ ਘੱਟ congress ਨੂੰ ਇਹ ਲਾਹਾ ਜ਼ਰੂਰ ਹੋਊਗਾ ਕਿ ਅਸੀਂ ਬੀਬੀ ਕਰਮਜੀਤ kaur ਨੂੰ, ਜਿਹੜੇ ਸਾਡੇ ਸਿਟਿੰਗ ਕੈਂਡੀਡੇਟ ਸੀ, ਅਸੀਂ ਉਹਨਾਂ ਨੂੰ ਟਿਕਟ ਦੇ ਰਹੇ ਹਾਂ, ਔਰ congress ਕਿਤੇ ਨਾ ਕਿਤੇ ਇਹ ਕਹਿਣ 'ਚ ਕਾਮਯਾਬ ਹੋਏਗੀ ਕਿ congress ਦਾ ਕੈਂਡੀਡੇਟ ਔਰ congress ਸਥਿਰਤਾ ਦੇ ਨਾਲ ਕੰਮ ਕਰ ਰਹੇ ਨੇ, ਇਧਰੋਂ ਉਧਰੋਂ ਆਪਣੇ ਉਮੀਦਵਾਰ ਨਹੀਂ ਲੈ ਕੇ ਆਉਂਦੇ। ਹਾਂ, ਚਰਨਜੀਤ ਚੰਨੀ ਵਾਲੀ ਗੱਲ ਤੁਹਾਡੀ ਜਿਹੜੀ ਹੈ ਕਾਫੀ ਅਪੀਲਿੰਗ ਹੈ ਕਿ ਚਰਨਜੀਤ ਚੰਨੀ ਨੂੰ ਫਰੀਦਕੋਟ ਤੋਂ congress ਪਾਰਟੀ ਅਗਰ ਉਤਾਰਨਾ ਚਾਹਵੇ ਤੇ ਉਤਾਰ ਸਕਦੀ ਹੈ। ਉਹਦੇ ਨਾਲ ਦੇਖੋ, ਚਰਨਜੀਤ ਚੰਨੀ ਦਾ ਮੈਨੂੰ ਲੱਗਦਾ ਹੈ ਅਗਰ ਫਰੀਦਕੋਟ ਵੀ ਚਲੇ ਜਾਣ ਤੇ ਉੱਥੇ ਮੁਕਾਬਲਾ ਬੜਾ ਦਿਲਚਸਪ ਬਣੇਗਾ। ਕਰਮਜੀਤ ਅਨਮੋਲ ਨੇ ਉੱਥੇ, ਹੰਸਰਾਜ ਹੰਸ ਨੇ ਉੱਥੇ। ਹੁਣ ਅਗਰ ਚਰਨਜੀਤ ਚੰਨੀ ਚਲੇ ਜਾਂਦੇ ਨੇ, ਅਕਾਲੀ ਦਲ ਕਿਹੜਾ ਕੈਂਡੀਡੇਟ ਲੈ ਕੇ ਆਉਂਦਾ ਹੈ ਫਰੀਦਕੋਟ ਤੋਂ, ਇਹ ਵੀ ਸਥਿਤੀਆਂ ਬੜੀਆਂ ਦਿਲਚਸਪ ਬਣਨਗੀਆਂ। ਔਰ ਮੈਨੂੰ ਲੱਗਦਾ ਹੈ ਇਸ ਵਾਰ ਜਿਹੜੀ ਸਥਿਤੀ ਹੈ ਜਦੋਂ ਚਾਰ ਕੋਣੀ ਮੁਕਾਬਲਾ ਹੈ ਤੇ ਚਾਰ ਕੋਣੀ ਮੁਕਾਬਲੇ ਦੇ ਵਿੱਚ ਅਗਰ ਸਭ ਤੋਂ ਵੱਡਾ ਕਿਰਦਾਰ ਜਾਂ ਉਹ ਕਿਰਦਾਰ ਜਿਹੜਾ ਆਪਣੇ ਭਾਸ਼ਣਾਂ ਨਾਲ, ਆਪਣੀਆਂ ਨੀਤੀਆਂ ਨਾਲ, ਸਮਾਜ ਦੇ ਵਿੱਚ ਆਪਣੇ ਅਸਰ ਰਸੂਖ ਰੁਤਬੇ ਦੇ ਨਾਲ ਅਗਰ ਲੋਕਾਂ ਨੂੰ ਪ੍ਰਭਾਵਿਤ ਕਰ ਗਿਆ ਤੇ ਉਹ ਜਿੱਤ ਵਾਲੇ ਪਾਸੇ ਅੱਗੇ ਵੱਧ ਸਕਦਾ ਹੈ। ਇੱਕ ਹੋਰ ਬੜੀ ਦਿਲਚਸਪ ਗੱਲ ਜਿਹੜੀ ਹੈ ਉਹ ਸੁਣਨ ਨੂੰ ਮਿਲੀ ਹੈ ਕਿ ਜਲੰਧਰ ਦੇ ਵਿੱਚ ਸੁਸ਼ੀਲ ਕੁਮਾਰ ਰਿੰਕੂ ਜਦੋਂ ਤੋਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਗਏ ਨੇ, ਉਹ ਕੌਂਸਲਰ ਜਿਹੜੇ ਉਹ congress 'ਚ ਹੁੰਦੇ ਹੋਏ ਨਾਲ ਲੈ ਗਏ ਸੀ aam aadmi ਪਾਰਟੀ 'ਚ, ਉਹ congress ਦੇ ਕੁਝ ਉਹ ਜਿਹੜੇ ਕੌਂਸਲਰ ਨੇ ਉਹ ਵੀ ਵਾਪਸੀ ਕਰ ਸਕਦੇ ਨੇ bjp ਦੇ ਵਿੱਚ। ਹਾਲਾਂਕਿ ਇਹ ਤਾਂ ਨਹੀਂ ਪਤਾ ਉਹਨਾਂ ਦੀ ਵਾਪਸੀ ਕਦੋਂ ਹੋਏਗੀ, ਅੱਜ ਕੱਲ੍ਹ ਕਿਸੇ ਵੇਲੇ ਵੀ ਤੁਸੀਂ ਮੈਨੂੰ ਦੱਸਿਆ ਭਾਸਕਰ ਸਾਹਿਬ, ਉਹ ਵਾਪਸੀ ਹੋ ਸਕਦੀ ਹੈ। ਅਗਰ ਜਲੰਧਰ ਚੋਂ ਉਹ ਕੌਂਸਲਰ ਸੁਸ਼ੀਲ ਰਿੰਕੂ ਨਾਲ ਵਾਪਸ ਚਲੇ ਜਾਂਦੇ ਨੇ, ਕੀ ਉਹਦੇ ਨਾਲ ਸੁਸ਼ੀਲ ਰਿੰਕੂ ਤਕੜਾ ਹੁੰਦਾ?
ਦੇਖੋ, ਤਗੜੇ ਹੋਣ ਦੀ ਗੱਲ ਨਹੀਂ ਹੈਗੀ। ਕਾਰਨ ਕਿ ਜਿਹੜੇ ਜਿਸ ਤਰ੍ਹਾਂ ਹੁਣ ਸੁਸ਼ੀਲ ਰਿੰਕੂ ਦੀ ਇਮੇਜ ਬਣੀ ਹੈ, ਉਹ ਪਹਿਲੇ congress ਛੱਡ ਕੇ aam aadmi ਪਾਰਟੀ ਜਾਂਦੇ ਨੇ, aam aadmi ਪਾਰਟੀ ਉਹਨਾਂ ਨੂੰ ਐਮਪੀ ਬਣਾਉਂਦੀ ਹੈ ਔਰ ਉਸ ਤੋਂ ਬਾਅਦ ਠੀਕ ਆਖਿਰ ਦੇ ਵਿੱਚ ਉਹ aam aadmi ਪਾਰਟੀ ਛੱਡ ਕੇ ਵੀ ਭਾਜਪਾ ਚਲੇ ਜਾਂਦੇ ਨੇ ਔਰ ਉਹਦੇ ਵਿੱਚ ਕਹਿੰਦੇ ਨੇ aam aadmi ਪਾਰਟੀ ਨੇ ਮੈਨੂੰ ਕੰਮ ਨਹੀਂ ਕਰਨ ਦਿੱਤਾ। ਯਾਨੀ ਉਹਦੇ ਵਿੱਚ ਸੁਸ਼ੀਲ ਰਿੰਕੂ ਦੀ ਇਮੇਜ ਜਲੰਧਰ ਦੇ ਵਿੱਚ ਕੋਈ ਇੰਨੀ ਵਧੀਆ ਨਹੀਂ ਬਣੀ ਕਿ ਹੁਣ ਉਹ bjp ਦੀ ਟਿਕਟ ਤੇ ਲੜਨਗੇ, ਕਿਉਂਕਿ bjp ਦਾ ਟਿਕਟ ਤੇ ਲੜਨਾ ਇੱਕ ਆਪਣੇ ਆਪ ਵਿੱਚ ਇੱਕ ਵੱਖਰੀ ਗੱਲ ਇਸ ਕਰਕੇ ਵੀ ਕਹਿਲਾਉਂਦੀ ਹੈ ਕਿ ਉਹਨਾਂ ਦਾ ਕੈਡਰ ਬੇਸ ਪਾਰਟੀ ਹੋਣ ਵਜੋਂ ਇੱਕ ਲਿਮਿਟਿਡ ਵੋਟ ਬੈਂਕ, ਲਿਮਿਟਿਡ ਕੀ, ਉਹ ਲਿਮਿਟਿਡ ਦੇ ਵਿੱਚ ਅਗਰ 10% 5% ਦਾ ਵਾਧਾ ਵੀ ਆਪਾਂ ਮੰਨ ਲਈਏ ਰਾਮ ਮੰਦਿਰ ਦੇ ਕਰਕੇ, ਤੇ ਉਹ ਜਿੱਤ ਤੱਕ ਜਾਂਦੇ ਜਾਂਦੇ ਜਿੱਦਾਂ ਕਹਿੰਦੇ ਨਾ ਸਾਹ ਚੜ੍ਹ ਜਾਂਦਾ ਹੈ ਰੇਸ ਖਤਮ ਹੋਣ ਤੋਂ ਪਹਿਲੇ, ਉਸ ਸਥਿਤੀ ਦੇ ਵਿੱਚ bjp ਦੇ ਸਾਰੇ ਕੈਂਡੀਡੇਟਸ ਖੜੇ ਨੇ। ਔਰ ਉਹਨਾਂ ਦੇ ਬਾਰੇ 'ਚ ਇਹ ਕਿਹਾ ਜਾਂਦਾ ਹੈ ਕਿ ਜੇ ਪਿੰਡਾਂ ਦੇ ਵਿੱਚੋਂ bjp ਨੂੰ ਹਜੇ ਵੀ ਵੋਟ ਨਹੀਂ ਮਿਲੀ, ਜਿੱਦਾਂ ਦੇ ਹਾਲਾਤ ਨੇ ਉੱਦਾਂ ਦੇ ਹਾਲਾਤ ਨੂੰ ਦੇਖਦੇ ਹੋਏ ਲੱਗਦਾ ਹੈ ਕਿ ਨਹੀਂ, ਪਿੰਡਾਂ ਦੇ ਵਿੱਚੋਂ bjp ਨੂੰ ਬਹੁਤੇ ਵੋਟ ਨਹੀਂ ਮਿਲਦੇ। ਔਰ ਤਮਾਮ ਕੋਸ਼ਿਸ਼ਾਂ ਤੋਂ ਬਾਵਜੂਦ ਵੀ ਪਿਛਲੇ ਜਿਮਨੀ ਚੋਣਾਂ ਦੇ ਵਿੱਚ ਪਿੰਡਾਂ ਦੇ ਵਿੱਚ ਜਿਸ ਤਰੀਕੇ ਨਾਲ ਬੂਥ ਲਗਾਉਣ ਦੇ ਵਿੱਚ ਤੇ bjp ਕਾਮਯਾਬ ਹੋ ਗਈ ਸੀਗੀ, ਪਰ ਵੋਟ ਤਦ ਵੀ ਨਹੀਂ ਮਿਲੇ ਸੀਗੇ। ਇਸ ਕਰਕੇ bjp ਦੀ ਜਿੱਤ ਦੇ ਉੱਤੇ ਵੀ ਇੱਕ ਸਵਾਲੀਆ ਨਿਸ਼ਾਨ ਹੈ ਕਿ ਉਹ ਇੰਨੇ ਕੁ ਸ਼ਹਿਰਾਂ ਦੇ ਵਿੱਚ ਵੱਡਾ ਹੁੰਗਾਰਾ ਮਿਲੇਗਾ ਕਿ ਲੱਖ ਲੱਖ 2-2 ਲੱਖ ਦੀ ਲੀਡ ਜੇ ਸ਼ਹਿਰਾਂ ਦੇ ਵਿੱਚੋਂ ਲੈ ਕੇ ਆ ਸਕਦੇ ਨੇ, ਜਿਹੜੀ ਕਰਕੇ ਪਿੰਡਾਂ ਤੋਂ ਵਿੱਚੋਂ ਨਾ ਵੀ ਵੋਟ ਮਿਲੇ ਤਾਂ ਉਹ ਜਿੱਤ ਜਾਣਗੇ। ਔਰ ਖਾਸ ਕਰਕੇ ਜਦ ਤੁਸੀਂ ਟਰਨ ਕੋਟ ਦੇ ਨਾਂ ਤੇ ਤੁਹਾਡੇ ਅੱਗੇ ਲੱਗਣਾ ਸ਼ੁਰੂ ਹੋ ਜਾਂਦਾ ਨਾ ਕਿ ਬਈ ਪਾਰਟੀ ਹੋਪਰ, ਔਰ ਇਹ ਤੇ ਹੁਣ ਜਿਹੜੇ ਸੁਸ਼ੀਲ ਰਿੰਕੂ ਹੈ, ਜਿਸ ਤੇਜ਼ੀ ਨਾਲ ਇਹਨਾਂ ਨੇ ਪਾਰਟੀਆਂ ਬਦਲੀਆਂ, ਉਸ ਵਿਅਕਤੀ ਦੀ, ਉਸ ਲੀਡਰ ਦੀ ਇੱਕ ਇਮੇਜ ਤੇ ਖਰਾਬ ਹੁੰਦੀ ਹੈ। ਉਹਨਾਂ ਦੇ ਨਾਲ ਜਿਹੜੇ ਕਾਉਂਸਲਰ, ਜਿੱਦਾਂ ਕਹਿੰਦੇ ਨੇ ਬਾਂਸਰੀ ਵਾਲਾ ਅੱਗੇ ਜਾਂਦਾ ਹੈ ਬੈਗ ਪਾਈਪਰ, ਤੇ ਸਾਰੇ ਚੂਹੇ ਪਿੱਛੇ ਪਿੱਛੇ ਜਾਂਦੇ ਨੇ। ਐਦਾਂ ਦੇ ਹਾਲਾਤ ਪੋਲਿਟਿਕਸ ਦੇ ਵਿੱਚ ਨਹੀਂ ਹੁੰਦੇ ਕਿ ਕਾਉਂਸਲਰ ਜਾਂ ਪਦਾਂ ਦੇ ਨਾਲ ਜੁੜੇ ਹੋਏ ਲੋਕ ਤੇ ਤੁਹਾਡੇ ਮਗਰ ਹੋ ਸਕਦੇ ਨੇ, ਲੇਕਿਨ ਆਮ ਜਨਤਾ ਤੁਹਾਡੇ ਮਗਰ ਕਿਉਂ ਜਾਏ ਜਿਨ੍ਹਾਂ ਨੇ ਪਾਰਟੀ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਉਹ ਆਪਣੀ ਸ਼ਖਸੀਅਤ ਜਾਂ ਇੱਕ ਚੰਗੇ ਇਨਸਾਨ ਨੂੰ ਵੋਟ ਦਿੰਦੇ ਨੇ। ਇਹ ਇੱਕ ਬੜੀ ਵੱਡੀ ਸਥਿਤੀ ਸੁਸ਼ੀਲ ਰਿੰਕੂ ਦੇ ਸਾਹਮਣੇ ਬਣੀ ਹੋਈ ਹੈ ਕਿ bjp ਤੇ ਜਾਣ ਤੋਂ ਬਾਅਦ ਉਹਨਾਂ ਨੂੰ bjp ਦੇ ਵੋਟ ਤੇ ਮਿਲ ਜਾਣਗੇ, ਜਿਹੜੇ ਉਹਨਾਂ ਦੇ ਆਪਣੇ ਵੋਟ ਜਿਹੜੇ ਉਸ ਸ਼ਖਸੀਅਤ ਨੂੰ ਪਸੰਦ ਕਰਦੇ ਸੀ ਉਹ ਮਿਲਣਗੇ ਕਿ ਨਹੀਂ ਮਿਲਣਗੇ, ਉਹ ਇੱਕ ਬਹੁਤ ਵੱਡਾ ਘਾਟਾ ਸੁਸ਼ੀਲ ਰਿੰਕੂ ਉਹਨਾਂ ਨੂੰ ਲੱਗਦਾ।
ਬਿਲਕੁਲ ਠੀਕ ਹੈ ਜੀ। ਸੋ ਹੁਣ ਅਗਰ ਕਾਉਂਸਲਰ ਵੀ ਸੁਸ਼ੀਲ ਰਿੰਕੂ ਦੇ ਨਾਲ ਵਾਪਸ bjp 'ਚ ਜਾਂਦੇ ਨੇ ਤੇ ਫਿਰ ਕਾਉਂਸਲਰਾਂ ਲਈ ਵੀ ਇਹ ਚਿੰਤਾ ਹੋਏਗੀ ਕਿ ਭਵਿੱਖ 'ਚ ਅਗਰ ਦੁਬਾਰਾ ਕਾਉਂਸਲਰ ਦੀ ਚੋਣ ਹੁੰਦੀ ਹੈ, ਕਿਉਂਕਿ ਬਹੁਤ ਜਲਦ ਕਾਉਂਸਲਰ ਦੀਆਂ ਵੋਟਾਂ ਪੈ ਜਾਣੀਆਂ ਨੇ। ਇਸ ਵੇਲੇ ਕੋਈ ਵੀ ਕਾਉਂਸਲਰ ਨਹੀਂ ਹੈ, ਸਾਰੇ ਕਾਉਂਸਲਰ ਸਾਬਕਾ ਕਾਉਂਸਲਰ ਹੋ ਚੁੱਕੇ ਨੇ। ਪਰ ਅਗਰ ਉਹ bjp 'ਚ ਵੀ ਜਾਂਦੇ ਨੇ ਤੇ bjp ਦੇ ਵਿੱਚ ਪਹਿਲਾਂ ਜਿਹੜੇ ਕੈਂਡੀਡੇਟ ਸੀ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਇਨਸਿਕਿਉਰਿਟੀ ਹੋਏਗੀ। ਇਹ ਗੱਲ ਖੁੱਲ੍ਹ ਕੇ ਆ ਰਹੀ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਜਿਵੇਂ bjp ਦਾ ਕਿਤੇ ਨਾ ਕਿਤੇ ਕਾਂਗਰਸੀਕਰਨ ਹੋ ਰਿਹਾ ਹੈ, ਕਾਡਰ ਕਿਤੇ ਨਾ ਕਿਤੇ ਇਹ ਮਹਿਸੂਸ ਕਰ ਰਿਹਾ ਹੈ ਕਿ ਅਸੀਂ ਇੰਨੇ ਸਾਲਾਂ ਤੋਂ ਜਿਹੜੀ ਮਿਹਨਤ ਕਰ ਰਹੇ ਸੀ ਕਿਤੇ ਸਾਡਾ ਨੁਕਸਾਨ ਨਾ ਹੋਵੇ।
ਬਿਲਕੁਲ ਇਹ ਮਹਿਸੂਸ, ਔਰ ਤੁਸੀਂ ਇਹ ਦੇਖੋ ਲੁਧਿਆਣੇ ਦੇ ਵਿੱਚ ਵੀ ਇਹੀ ਸਥਿਤੀ ਬਣੀ ਹੋਈ ਹੈ। ਭਾਵੇਂ ਰਵਨੀਤ ਬਿੱਟੂ ਉਹਨਾਂ ਨੇ ਰਾਤੋਂ ਰਾਤ ਇਹ ਫੈਸਲਾ ਕੀਤਾ ਕਿ ਹੁਣ ਉਹ ਭਾਜਪਾ ਦੀ ਟਿਕਟ ਦੇ ਉੱਤੇ ਲੜਾਂਗੇ, ਔਰ ਹਾਲਾਂਕਿ ਉਹਨਾਂ ਦੇ ਪਰਿਵਾਰ ਦਾ ਹਿਸਟਰੀ ਇਹ ਰਹੀ ਹੈ ਕਿ ਉਹ congress ਦੇ ਨਾਲ ਹੀ ਸ਼ੁਰੂ ਹੋਏ ਸੀ, ਔਰ congress ਦੇ ਵਿੱਚੋਂ ਬੇਅੰਤ ਸਿੰਘ ਦੇ ਪੋਤੇ ਦਾ ਜਾਣਾ ਉਹ ਆਪਣੇ ਆਪ ਵਿੱਚ ਇੱਕ ਬਹੁਤ ਵੱਡਾ ਝਟਕਾ ਤੇ congress ਦੇ ਵਾਸਤੇ ਸੀਗਾ, ਪਰ bjp ਵਾਸਤੇ ਇੱਕ ਬਹੁਤ ਵੱਡੀ ਕੈਚ ਹੈ। ਇਹਨੂੰ ਵੀ ਤੁਸੀਂ ਅਗਰ ਐਨਾਲਾਈਜ਼ ਕਰੋਗੇ ਤੇ ਇਹ ਵੀ ਨਹੀਂ ਲੱਗਦਾ, ਕਿਉਂਕਿ 10 ਸਾਲ ਤੋਂ ਲਗਾਤਾਰ ਲੁਧਿਆਣੇ ਦੇ ਵਿੱਚ congress ਦੀ ਟਿਕਟ ਦੇ ਉੱਤੇ ਰਵਨੀਤ ਬਿੱਟੂ ਉਹਨਾਂ ਐਮਪੀਜ਼ ਨੇ। 10 ਸਾਲਾਂ ਦੇ ਵਿੱਚ ਐਂਟੀ ਇਨਕੰਬੈਂਸੀ ਫੈਕਟਰ ਵੀ ਜ਼ਰੂਰ ਲੱਗਦਾ, ਔਰ ਲੁਧਿਆਣੇ ਦੇ ਵਿੱਚ ਸਰਵੇ ਦੇ ਵਿੱਚ ਤੇ ਭਾਵੇਂ bjp ਸ਼ਹਿਰਾਂ ਦੇ ਵਿੱਚ ਸਟਰੋਂਗ ਨਜ਼ਰ ਆਉਂਦੀ ਹੈ, ਔਰ ਇੱਥੇ ਵੀ ਉਹੀ ਫਾਰਮੂਲਾ, ਉਹੀ ਗੱਲ ਤੈਅ ਹੁੰਦੀ ਹੈ ਕਿ ਕੀ ਰਵਨੀਤ ਬਿੱਟੂ ਉਹਨਾਂ ਦੀ ਐਂਟੀ ਇਨਕੰਬੈਂਸੀ ਨੂੰ ਅੱਗੇ ਵਧਾ ਕੇ bjp ਨੇ ਚੰਗਾ ਕੀਤਾ ਕਿ ਮਾੜਾ ਕੀਤਾ। ਹੁਣ 10 ਸਾਲਾਂ ਦੇ ਵਿੱਚ ਜਿਹੜਾ ਐਮਪੀ ਹੋਏ ਉਹ ਤੁਹਾਡੇ ਤੋਂ ਨਾਰਾਜ਼ ਵੀ ਹੁੰਦੇ ਨੇ ਉਹ ਲੋਕ। ਇਹ ਤੇ ਹੈ ਨਹੀਂ ਕਿ ਜਦ ਤੁਸੀਂ congress ਦੇ ਵਿੱਚ ਸੀਗੇ ਉਹ ਤੁਹਾਨੂੰ ਪਾਰਟੀ ਸਿੰਬਲ ਤੋਂ ਘੱਟ ਤੇ ਰਵਨੀਤ ਬਿੱਟੂ ਦੇ ਨਾਂ ਤੇ ਜ਼ਿਆਦਾ ਵੋਟ ਮਿਲੇ ਸੀ। ਅਗਰ ਰਵਨੀਤ ਬਿੱਟੂ ਜਾਂ ਕੋਈ ਵੀ ਇਸ ਗੱਲ ਨੂੰ ਕਲੇਮ ਕਰਦਾ ਹੈ, ਉਹ ਆਪਣੇ ਆਪ ਵਿੱਚ ਮਿਥ ਕ੍ਰੀਏਟ ਕਰ ਰਿਹਾ ਹੁੰਦਾ, ਔਰ ਇਹੀ ਸਿਚੁਏਸ਼ਨ ਹੁਣ ਰਵਨੀਤ ਬਿੱਟੂ ਉਹਨਾਂ ਦੇ ਨਾਲ ਹੈ ਭਾਜਪਾ ਦੇ, ਕਿਉਂਕਿ ਜਿਸ ਤਰ੍ਹਾਂ ਅਸੀਂ ਪਹਿਲੇ ਵੀ ਕਹਿ ਚੁੱਕੇ ਹਾਂ ਕਿ ਕੈਡਰ ਬੇਸਡ ਵੋਟ ਹੁੰਦੇ ਨੇ ਔਰ ਉਹਨਾਂ ਦਾ ਵੋਟ ਬੈਂਕ ਇੱਕ ਤਰੀਕੇ ਨਾਲ ਫਿਕਸ ਹੁੰਦਾ ਹੈ। ਉਹ 10% 5% ਰਾਮ ਮੰਦਿਰ ਦੇ ਉੱਤੇ ਵੱਧ ਵੀ ਜਾਏ, ਪਰ ਉਹ ਪਿੰਡਾਂ ਦੇ ਵਿੱਚੋਂ ਜੇ ਤੁਹਾਨੂੰ ਵੋਟ ਨਾ ਮਿਲੀ ਤੇ ਕੀ ਤੁਸੀਂ ਵਿਨਿੰਗ ਲਾਈਨ ਨੂੰ ਟੱਚ ਕਰ ਪਾਓਗੇ? ਇਹ ਸਾਰੀ ਕਨਸਟੀਚੁਐਂਸੀਜ਼ ਦੇ ਵਿੱਚ ਭਾਜਪਾ ਵਾਸਤੇ ਇਸ ਤਰ੍ਹਾਂ ਦੀ ਸਥਿਤੀ ਬਣੀ ਹੋਈ ਹੈ, ਔਰ ਇਸ ਤਰ੍ਹਾਂ ਦੀ ਹੀ ਸਥਿਤੀ ਹੁਣ ਅਕਾਲੀ ਦਲ ਵਾਸਤੇ ਵੀ ਬਣੀ ਹੋਈ ਹੈ, ਔਰ ਅਕਾਲੀ ਦਲ ਤੇ ਹੋਰ ਵੀ ਮਾੜੀ ਸਥਿਤੀ ਦੇ ਵਿੱਚ ਜਾ ਸਕਦਾ ਹੈ, ਕਿਉਂਕਿ ਜਦੋਂ ਅਗਰ ਉਹਨਾਂ ਨੇ ਐਦਾਂ ਦਾ ਕੋਈ ਇੰਪ੍ਰੈਸ਼ਨ ਕ੍ਰੀਏਟ ਉਹਨਾਂ ਦੇ ਬਾਰੇ ਚ ਕਨਫਿਊਜ਼ਨ ਹੀ ਕ੍ਰੀਏਟ ਹੋ ਗਿਆ ਕਿ ਅੰਦਰ ਖਾਤੇ ਹਜੇ ਵੀ ਉਹ ਭਾਜਪਾ ਨਾਲ ਮਿਲੇ ਹੋਏ ਨੇ, ਤੇ ਉਹਨਾਂ ਦਾ ਵੋਟ ਪਰਸੈਂਟੇਜ ਹੋਰ ਘਟ ਸਕਦਾ। ਔਰ ਕੁਝ ਅਕਾਲੀ ਐਦਾਂ ਦੀ ਗੱਲਾਂ ਫੈਲਾ ਰਹੇ ਨੇ ਕਿ ਆਉਣ ਵਾਲੇ ਟਾਈਮ ਵਿੱਚ ਸਾਡਾ ਇੱਕ ਵਾਰ ਫੇਰ ਅਲਾਈਅੰਸ ਹੋ ਸਕਦਾ ਹੈ। ਜਦ ਜਦ ਐਦਾਂ ਦੀ ਗੱਲਾਂ ਫੈਲਦੀ ਹੈ, ਤਦ ਤਦ ਅਕਾਲੀ ਦਲ ਨੂੰ ਹੋਰ ਨੁਕਸਾਨ ਹੋਣ ਦੀ ਸੰਭਾਵਨਾ ਵੱਧਦੀ ਹੈ।
ਪਰ ਜਦੋਂ ਜਦੋਂ ਅਸੀਂ ਹੁਣ ਗੱਲ ਕਰਦੇ ਹਾਂ, ਕਹਿੰਦੇ ਅਕਾਲੀ ਦਲ ਵੀ ਕਈ ਲੋਕ ਸਭਾ ਹਲਕਿਆਂ ਦੇ ਵਿੱਚ ਆਪਣੀ ਸੂਚੀ ਤਿਆਰ ਕਰੀ ਬੈਠਾ ਹੈ ਔਰ ਸੁਖਬੀਰ badal ਬਹੁਤ ਕੌਨਫੀਡੈਂਟ ਨੇ ਕਿ ਸਾਨੂੰ punjab ਬਚਾਓ ਯਾਤਰਾ ਦੇ ਵਿੱਚ, ਸੁਖਬੀਰ badal ਦਾ ਦਾਅਵਾ ਥਾਂ ਥਾਂ ਤੇ ਕਿ ਸਾਨੂੰ punjab ਬਚਾਓ ਯਾਤਰਾ ਦੇ ਵਿੱਚ ਚੰਗਾ ਹੁੰਗਾਰਾ ਮਿਲ ਰਿਹਾ ਔਰ ਜਿਹੜਾ ਅਸੀਂ punjab ਦੇ ਮੁੱਦਿਆਂ ਤੇ ਸਟੈਂਡ ਲਿਆ, ਪੰਜਾਬੀ ਸਾਡੇ ਨਾਲ ਖੜਨਗੇ। ਹੁਣ ਅਕਾਲੀ ਦਲ ਕੀ ਵੱਡਾ ਇਕੱਠ, ਜਿਵੇਂ ਤੁਸੀਂ ਦੱਸਿਆ, 4 ਤਰੀਕ ਨੂੰ ਰੱਖ ਸਕਦਾ ਹੈ? ਉਸ ਦਿਨ ਇਹ ਮੰਨਿਆ ਜਾਵੇ ਕਿ ਉਹ ਵੀ ਆਪਣੇ ਉਮੀਦਵਾਰ ਕੁਝ ਨਾ ਕੁਝ ਜ਼ਰੂਰ ਐਲਾਨ ਦੇਣਗੇ। ਘੱਟੋ ਘੱਟ ਜਿੱਥੇ bjp ਨੇ ਐਲਾਨ ਤੇ, aam aadmi ਪਾਰਟੀ ਨੇ ਐਲਾਨ ਤੇ, ਉੱਥੇ ਅਕਾਲੀ ਦਲ ਉਮੀਦਵਾਰ ਜ਼ਰੂਰ ਐਲਾਨੇਗਾ।
ਦੇਖੋ, ਅਕਾਲੀ ਦਲ ਦੇ ਨਾਲ ਇੱਕ ਅਜੀਬ ਜਿਹੀ ਸਥਿਤੀ ਬਣੀ ਹੋਈ ਹੈ। ਪਹਿਲੇ ਉਹਨਾਂ ਦੀ ਅਲਾਇੰਸ ਦੀ ਗੱਲਾਂ ਚੱਲਦੀ ਰਹੀਆਂ ਭਾਜਪਾ ਨਾਲ, ਔਰ ਉਸ ਕਰਕੇ ਜਿਹੜਾ ਬੀਐਸਪੀ ਦੇ ਨਾਲ ਉਹਨਾਂ ਦਾ ਅਲਾਇੰਸ ਸੀਗਾ ਉਹ ਟੁੱਟ ਗਿਆ, ਔਰ ਬਾਅਦ ਚੋਂ ਬੀਐਸਪੀ ਵੀ ਚਲੀ ਗਈ ਤੇ ਇਹ ਵੀ ਸੰਭਾਵਨਾ ਸੀਗੀ ਕਿ ਮੁੜ ਅਲਾਇੰਸ ਬੀਐਸਪੀ ਦੇ ਨਾਲ ਹੋ ਜਾਏਗਾ। ਕੱਲ ਬਹੁਜਨ ਸਮਾਜ ਪਾਰਟੀ ਨੇ ਆਪਣਾ ਇੱਕ ਹੁਸ਼ਿਆਰਪੁਰ ਦਾ ਕੈਂਡੀਡੇਟ ਅਨਾਉਂਸ ਕਰ ਦਿੱਤਾ। ਉਸ ਤੋਂ ਬਾਅਦ ਬਾਕੀ ਦੀ 12 ਸੀਟਾਂ ਦੇ ਉੱਤੇ ਬਹੁਜਨ ਸਮਾਜ ਪਾਰਟੀ ਆਪਣੇ ਕੈਂਡੀਡੇਟਸ ਅਨਾਉਂਸ ਕਰਦੀ ਹੈ। ਇਹਦੀ ਅਨਾਉਂਸਮੈਂਟ ਵੀ ਨਾਲ ਦੇ ਨਾਲ ਕਰ ਦਿੱਤੀ ਗਈ। ਹੁਣ ਅਕਾਲੀ ਦਲ ਨਾ ਤੇ bjp ਦੇ ਨਾਲ ਹੈ, ਨਾ ਬੀਐਸਪੀ ਦੇ ਨਾਲ ਹੈ। ਜੇ ਇਕੱਲੇ ਇਲੈਕਸ਼ਨ ਲੜਦੇ ਨੇ ਤੇ ਸ਼ਹਿਰਾਂ ਦੇ ਵਿੱਚੋਂ, ਜਿਸ ਤਰੀਕੇ ਨਾਲ bjp ਦੇ ਸਾਹਮਣੇ ਪਿੰਡਾਂ ਤੋਂ ਵੋਟ ਲੈਣਾ ਇੱਕ ਚੁਣੌਤੀ ਹੈ, ਐਦਾਂ ਹੀ ਸ਼ਹਿਰਾਂ ਦੇ ਵਿੱਚੋਂ ਵੋਟ ਲੈਣਾ ਉਹ ਅਕਾਲੀ ਦਲ ਵਾਸਤੇ ਵੀ ਵੱਡੀ ਚੁਣੌਤੀ ਹੈ। ਅਕਾਲੀ ਦਲ ਨੇ ਆਪਣੀ ਸੂਚੀ ਤੇ ਤਿਆਰ ਕੀਤੀ ਹੋਏਗੀ। ਹਾਲਾਂਕਿ ਅਕਾਲੀ ਦਲ ਦੇ ਬਾਰੇ ਜਦ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਜ਼ਿਕਰ ਹੁੰਦਾ, ਕਹਿੰਦੇ ਇਹ ਪਾਰਟੀ ਹੀ ਇਦਾਂ ਦੀ ਹੈਗੀ ਹੈ, ਜਦ ਸੁਖਬੀਰ ਸਿੰਘ badal ਉਹਨਾਂ ਇਲੈਕਸ਼ਨ ਤੋਂ 3-3 4-4 ਮਹੀਨੇ ਪਹਿਲੇ ਆਪਣੇ ਕੈਂਡੀਡੇਟਸ ਅਨਾਉਂਸ ਕਰਦੇ ਸੀ, ਉਹ ਜਿਸ ਵੀ ਕਨਸਟੀਚੁਐਂਸੀ ਦੇ ਵਿੱਚ ਕੋਈ ਵੱਡਾ ਇਕੱਠ ਕਰਦੇ ਸੀ, ਉੱਥੇ ਹੀ ਹੱਥ ਖੜਾ ਕਰਕੇ ਕਹਿੰਦੇ ਸੀ ਵੀ ਆਹ ਸਾਡਾ ਕੈਂਡੀਡੇਟ ਹੈ। ਅਸੈਂਬਲੀ ਦੇ ਵਿੱਚ ਵੀ ਇਹੀ ਪ੍ਰੈਕਟਿਸ ਉਹ ਕਰਦੇ ਸੀ ਕਿ ਪਰ ਐਤਕੀ ਅਕਾਲੀ ਦਲ ਨੂੰ ਬੜੀ ਮੁਸ਼ਕਿਲ ਹੋ ਰਹੀ ਹੈ ਕੈਂਡੀਡੇਟ ਸਿਲੈਕਸ਼ਨ ਦੀ, ਕਿਉਂਕਿ ਪਹਿਲੇ ਤੇ ਅਕਾਲੀ ਦਲ ਦੇਖਦਾ ਰਿਹਾ ਕਿ ਦੂਜੀ ਪਾਰਟੀਆਂ ਕੀ ਕਰਦੀ ਹੈ। ਹਜੇ ਵੀ ਅਕਾਲੀ ਦਲ congress ਦੇ ਕੈਂਡੀਡੇਟਸ ਦੀ ਲਿਸਟ ਦਾ ਇੰਤਜ਼ਾਰ ਕਰ ਰਿਹਾ ਔਰ ਐਸੀ ਕਰਕੇ 4 ਤਰੀਕ ਦੀ ਡੇਟ ਰੱਖੀ ਗਈ ਹੈ। ਔਰ ਜਦ ਅਸੀਂ ਇਹ ਗੱਲ ਕਹਿ ਰਹੇ ਹਾਂ ਕਿ bjp ਦੇ 4 ਔਰ ਅਕਾਲੀ ਦਲ ਦੇ ਵੀ ਕੁਝ ਕੈਂਡੀਡੇਟਸ ਦੀ ਲਿਸਟ ਅੱਜ ਜਾਂ ਕੱਲ ਤੱਕ ਆ ਸਕਦੀ ਹੈ। 13 ਵਿੱਚੋਂ bjp 6 ਅਨਾਉਂਸ ਕਰ ਚੁੱਕੀ ਹੈ, 4 ਦੀ ਲਿਸਟ ਹੋਰ ਤਿਆਰ ਬੈਠੀ ਹੈ, ਯਾਨੀ 10 ਕੈਂਡੀਡੇਟ bjp ਦੇ ਅੱਜ ਜਾਂ ਕੱਲ ਤੱਕ ਤਿਆਰ ਹੋ ਜਾਣਗੇ। ਔਰ ਐਦਾਂ ਹੀ congress ਦੇ ਵੀ 7 ਤੋਂ 8 ਕੈਂਡੀਡੇਟ ਅਨਾਉਂਸ ਹੋਣ ਦੀ ਸੰਭਾਵਨਾ ਬਣੀ ਹੋਈ ਹੈ। ਹੁਣ ਅਕਾਲੀ ਦਲ ਕੀ ਕਰੇ? ਅਕਾਲੀ ਦਲ ਦੀ ਨਜ਼ਰ ਬਠਿੰਡਾ ਔਰ ਖਡੂਰ ਸਾਹਿਬ ਸੀਟ ਦੇ ਉੱਤੇ ਬਹੁਤ ਜ਼ਬਰਦਸਤ ਤਰੀਕੇ ਨਾਲ ਹੈ। ਬਠਿੰਡਾ ਦੇ ਵਿੱਚ ਐਦਾਂ ਦੀ ਸਿਚੁਏਸ਼ਨ ਬਣੀ ਹੋਈ ਹੈ ਕਿ ਜੇ ਰਾਜਾ ਵੜਿੰਗ ਉਹਨਾਂ ਦੀ ਧਰਮ ਪਤਨੀ ਅੰਮ੍ਰਿਤਾ ਵੜਿੰਗ ਉਹਨਾਂ ਨੂੰ ਟਿਕਟ ਮਿਲ ਜਾਂਦੀ ਹੈ ਤੇ ਇਹ ਸੀਟ ਬੜੀ ਆਪਣੇ ਆਪ ਵਿੱਚ ਜ਼ਬਰਦਸਤ ਟੱਕਰ ਵਾਲੀ ਬਣ ਜਾਏਗੀ। ਔਰ ਇਸ ਤਰ੍ਹਾਂ ਦੀ ਵੀ ਸੂਚਨਾਵਾਂ ਆ ਰਹੀ ਹੈ ਕਿ ਜਿਸ ਤਰੀਕੇ ਨਾਲ ਹਰਸਿਮਰਤ kaur badal ਉਹਨਾਂ ਦੇ ਉੱਥੇ ਪੋਸਟਰ ਲੱਗੇ ਹੋਏ ਸੀ, ਉਹ ਪੋਸਟਰ ਉੱਥੋਂ ਹਟਾਏ ਗਏ ਔਰ ਉਹਨਾਂ ਦੀ ਖਡੂਰ ਸਾਹਿਬ ਜਾਣ ਦੀ ਚਰਚਾਵਾਂ ਵੀ ਉੱਥੇ ਤੇਜ਼ ਹੋਈ ਹੈ। ਇਹ ਸਾਰੀ ਐਕਟੀਵਿਟੀ ਦੇ ਵਿੱਚ ਇਸ ਹਫਤੇ ਯਾਨੀ 1 ਅਪ੍ਰੈਲ ਤੋਂ ਲੈ ਕੇ 7 ਅਪ੍ਰੈਲ ਤੱਕ ਦੀ ਗੱਲ ਕਰੀਏ ਤੇ ਪੰਜਾਬ ਦੇ ਵਿੱਚ ਘੱਟ ਤੋਂ ਘੱਟ ਕੈਂਡੀਡੇਟਸ ਦਾ ਜਿਹੜਾ ਇੱਕ ਝੋਲਾ ਜਿਹਾ ਹੈਗਾ ਕਿ ਵੀ ਕੌਣ ਕਿਹਦਾ ਕਿੱਥੇ ਜਾਏਗਾ, ਉਹ ਜ਼ਰੂਰ ਇੱਕ ਸਾਫ਼ ਹੋ ਜਾਏਗੀ ਸਥਿਤੀ।
ਬਿਲਕੁਲ ਠੀਕ ਹੈ। ਤੇ ਭਗਵੰਤ ਮਾਨ ਨੇ ਵਾਪਸ ਮੁੜਨਾ ਹੈ। ਅੱਜ delhi ਦੇ ਵਿੱਚ ਵੱਡੀ india ਗੱਠਜੋੜ ਦੀ ਰੈਲੀ ਹੈ। ਇਹ ਰੈਲੀ ਤੁਹਾਡੀ ਨਜ਼ਰ 'ਚ ਕਿਹੋ ਜਿਹੀ ਰਹੀ, india ਗੱਠਜੋੜ ਦੀ ਰੈਲੀ?
ਰੈਲੀ ਬੜੀ ਜ਼ਬਰਦਸਤ ਸੀਗੀ ਔਰ ਇਹਦੇ ਵਿੱਚ ਤਮਾਮ ਉਹ ਲੀਡਰ, ਜਿਨ੍ਹਾਂ ਲੀਡਰਾਂ ਦੀ ਇਹ ਗੱਲ ਹੋ ਰਹੀ ਸੀ ਨਾ ਕਿ ਉਹ ਇੱਥੇ ਪਹੁੰਚਣਗੇ, ਊਧਵ ਠਾਕਰੇ ਤੋਂ ਲੈ ਕੇ ਮੱਲਿਕਾਅਰਜੁਨ ਖੜਗੇ ਔਰ ਲਾਲੂ ਪ੍ਰਸਾਦ ਯਾਦਵ, ਉਹਨਾਂ ਦੇ ਬੇਟੇ ਤੇਜਸਵੀ ਯਾਦਵ, ਮੁਲਾਇਮ ਸਿੰਘ ਯਾਦਵ, ਉਹਨਾਂ ਦੇ ਬੇਟੇ ਅਖਿਲੇਸ਼ ਯਾਦਵ, ਇਹ ਤਮਾਮ ਲੀਡਰ ਔਰ ਈਵਨ ਸਾਊਥ ਦੇ ਵੀ ਲੀਡਰ ਅੱਜ ਪਹੁੰਚੇ ਹੋਏ ਸੀਗੇ ਔਰ ਰੈਲੀ ਦੇ ਵਿੱਚ ਰਸ਼ ਵੀ ਬੜਾ ਜ਼ਬਰਦਸਤ ਸੀਗਾ ਔਰ ਉਹ ਕਰਾਊਡ ਜਿਹੜਾ ਸਵੇਰੇ 10-11 ਵਜੇ ਤੱਕ ਉੱਥੇ ਪਹੁੰਚ ਚੁੱਕਿਆ ਸੀਗਾ। ਯਾਨੀ ਇਸ ਰੈਲੀ ਦਾ ਕਾਮਯਾਬ ਹੋਣ ਦੀ ਜਿਹੜੀ ਗੱਲ ਸੀਗੀ, ਅਗਰ ਤੁਸੀਂ ਕੋਈ ਵੀ ਟੀਵੀ ਚੈਨਲ ਚਲਾ ਕੇ ਦੇਖ ਲਓ ਤੇ ਨਾਲ ਦੇ ਨਾਲ bjp ਦੇ ਲੀਡਰਾਂ ਦੇ ਬਾਰ-ਬਾਰ ਬਿਆਨ ਆ ਰਹੇ ਸੀ, ਜਿਹਦੇ ਵਿੱਚ ਉਹ ਕਹਿ ਰਹੇ ਸੀ ਵੀ ਇਹ ਜਿਹੜੀ ਰੈਲੀ ਹੈਗੀ ਹੈ ਉਹ ਭ੍ਰਸ਼ਟਾਚਾਰੀਆਂ ਦੇ ਸਮਰਥਨ ਦੇ ਵਿੱਚ ਹੈਗੀ ਹੈ। ਯਾਨੀ ਜਿਹੜੀ ਨੈਰੇਟਿਵ ਸੈੱਟ ਕਰਨ ਦੀ ਗੱਲ ਅਸੀਂ ਆਪਣੇ ਪ੍ਰੋਗਰਾਮ ਦੇ ਵਿੱਚ ਕਰ ਰਹੇ ਸੀ ਨਾ ਕਿ ਅਗਰ India ਬਲਾਕ ਇਹ ਨੈਰੇਟਿਵ ਸੈੱਟ ਕਰਨ ਦੇ ਵਿੱਚ ਕਾਮਯਾਬ ਹੋ ਗਿਆ ਕਿ ਨਹੀਂ, ਇਹ ਲੋਕਤੰਤਰ ਦੇ ਉੱਤੇ ਹਮਲੇ ਦੇ ਖਿਲਾਫ ਇਹ ਰੈਲੀ ਹੈ, ਔਰ ਉਸ ਤਰ੍ਹਾਂ ਦਾ ਕੁਝ ਉਹਨਾਂ ਨੇ ਕੀਤਾ ਵੀ। ਦੂਜੇ ਪਾਸੇ ਆਮ bjp ਦੇ ਲੀਡਰਾਂ ਨੇ ਪ੍ਰੈਸ ਕਾਨਫਰੰਸ ਕਰਕੇ ਇਸ ਰੈਲੀ ਦੀ ਨਿਖੇਧੀ ਕੀਤੀ। ਹੁਣ ਇਹਦੇ ਵਿੱਚ ਦਿੱਲੀ ਦੇ ਵਿੱਚ ਤੇ ਇਹ ਸਿਚੁਏਸ਼ਨ ਨਿਕਲ ਕੇ ਆ ਰਹੀ ਹੈ ਕਿ ਜਿਹੜੀ ਸੱਤਾਂ ਦੀ ਸੱਤ ਸੀਟਾਂ ਜੇ bjp ਪਿਛਲੇ 2014 ਜਾਂ 2019 ਦੇ ਵਿੱਚ ਜਿੱਤੀ ਸੀਗੀ, ਹੁਣ ਉਸ 7 ਸੀਟਾਂ ਦੇ ਵਿੱਚ ਗਿਣਤੀ ਦੀ ਕਮੀ ਜ਼ਰੂਰ ਹੋਣੀ ਹੈ। ਹੋ ਸਕਦਾ 2 ਸੀਟਾਂ India ਬਲਾਕ ਜਿੱਤ ਜਾਏ, 3 ਜਿੱਤ ਜਾਏ, 4 ਜਿੱਤ ਜਾਏ, 5 ਜਿੱਤ ਜਾਏ, ਲੇਕਿਨ bjp ਵਾਸਤੇ ਸਥਿਤੀ ਥੋੜੀ ਜਿਹੀ ਇੱਕ ਖਤਰਨਾਕ ਜਿਹੀ ਬਣਦੀ ਜਾ ਰਹੀ ਹੈ। ਜੇ ਇਹ ਕੈਂਪੇਨ ਅੱਗ ਫੜ ਗਈ ਨਾ ਔਰ ਲੋਕਤੰਤਰ ਦੇ ਉੱਤੇ ਹਮਲੇ ਵਾਲਾ ਕੋਈ ਨੈਰੇਟਿਵ ਜਾਂ ਸੈੱਟ ਕਰਨ ਦੇ ਵਿੱਚ India ਬਲਾਕ ਕਾਇਮ ਹੋ ਗਿਆ ਜਾਂ ਕਾਮਯਾਬ ਹੋ ਗਿਆ, ਤੇ ਫਿਰ bjp ਨੂੰ 272 ਲੈਣੇ ਵੀ ਔਖੇ ਹੋ ਜਾਣੇ ਆ, 370 ਤੇ ਦੂਰ ਦੀ ਗੱਲ ਹੈ।
ਅੱਛਾ, ਦਿੱਲੀ ਦੇ ਵਿੱਚ ਕਿਉਂਕਿ ਇਸ ਵਾਰ ਦੇਖੋ ਆਪ ਔਰ congress ਇਕੱਠੇ ਲੜ ਰਹੇ ਨੇ, bjp ਨੇ 7 ਚੋਂ 6 ਉਮੀਦਵਾਰ ਬਦਲਤੇ, bjp 6-6 ਸੀਟਾਂ ਜਿੱਤਦੀ। ਔਰ ਜਿਸ ਤਰ੍ਹਾਂ ਨਾਲ ਅੱਜ India ਗਠਜੋੜ ਦੀ ਰੈਲੀ ਹੋਈ ਹੈ, ਹਾਲਾਂਕਿ ਐਨਡੀਏ ਵੀ ਜਦੋਂ ਰੈਲੀਆਂ ਕਰਦੀ ਹੈ, ਐਨਡੀਏ ਦੀਆਂ ਰੈਲੀਆਂ ਨੂੰ ਦੇਖ ਕੇ ਵੀ ਇਹ ਪ੍ਰਭਾਵ ਜਾਂਦਾ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ modi ਦਾ ਪ੍ਰਭਾਵ ਹੈ ਜਿਹੜਾ ਉਹ ਦੇਸ਼ ਦੇ ਵਿੱਚ ਬਰਕਰਾਰ ਹੈ। ਪਰ ਜਦੋਂ India ਗਠਜੋੜ ਦੀ ਰੈਲੀ ਦੇਖਦੇ ਹਾਂ, ਉਦੋਂ ਇਹ ਵੀ ਮਹਿਸੂਸ ਹੁੰਦਾ ਹੈ ਕਿ India ਗਠਜੋੜ ਦੇ ਪ੍ਰਭਾਵ ਨੂੰ ਵੀ ਅਸੀਂ ਨਕਾਰ ਨਹੀਂ ਸਕਦੇ। ਮਤਲਬ ਮੁਲਕ ਦੇ ਵਿੱਚ ਇੱਕ ਪਾਸੇ ਸੱਤਾ ਧਿਰ, ਇੱਕ ਪਾਸੇ ਵਿਰੋਧੀ ਧਿਰ, ਜੇ ਅਸੀਂ ਕੌਮੀ ਜਿਹੜਾ ਦ੍ਰਿਸ਼ ਹੈ ਉਹਦੀ ਗੱਲ ਕਰੀਏ ਤੇ ਟੱਕਰ ਬੜੀ ਫਸਮੀ ਹੋ ਗਈ, ਮੁਕਾਬਲਾ ਬੜਾ ਫਸਮਾ ਹੋ ਗਿਆ। ਹੁਣ ਦਿੱਲੀ ਦੀ ਰੈਲੀ ਦਾ ਅਸਰ ਪੰਜਾਬ ਔਰ ਹਰਿਆਣੇ 'ਚ ਕਿਸ ਰੂਪ 'ਚ ਪੈ ਸਕਦਾ?
ਦੇਖੋ, ਸਭ ਤੋਂ ਵੱਡੀ ਗੱਲ ਤੇ ਪੰਜਾਬ ਹਰਿਆਣਾ ਤੋਂ ਪਹਿਲੇ ਦੇਸ਼ ਦੀ ਗੱਲ ਕਰੀਏ ਆਪਾਂ। ਦੇਸ਼ ਦੇ ਵਿੱਚ ਹੁਣ bjp ਦੇ ਵਿੱਚ ਇੱਕ ਗੱਲ ਤੇ ਉਹਨਾਂ ਦੇ ਪੋਜ਼ਿਟਿਵ ਜਾਂਦੀ ਹੈ, ਉਹਨਾਂ ਨੇ ਇਲੈਕਸ਼ਨ ਤੋਂ ਪਹਿਲੇ ਇਹ ਮਾਹੌਲ ਖੜਾ ਕਰਤਾ ਵੀ ਆਏਗਾ ਤਾਂ modi ਹੀ। ਤੁਸੀਂ ਪੰਜਾਬ ਨੂੰ ਛੱਡ ਕੇ, ਕਿਉਂਕਿ ਪੰਜਾਬ ਇੱਕ ਦੂਜੀ ਸਥਿਤੀ ਦੇ ਵਿੱਚ ਹੈਗਾ, ਪੰਜਾਬ ਦੇ ਵਿੱਚ bjp ਦਾ ਬਹੁਤਾ ਆਧਾਰ ਨਹੀਂ ਹੈਗਾ, ਇਹ bjp ਵੀ ਐਕਸੈਪਟ ਕਰਦੀ ਹੈ ਔਰ ਉਸ ਆਧਾਰ ਬਣਾਉਣ ਦਾ ਇੱਕ ਕਵਾਇਦ ਉਹਨਾਂ ਨੇ ਇੱਥੇ ਕੈਂਡੀਡੇਟ ਜਾਂ ਇਕੱਲੇ ਚੋਣਾਂ ਲੜ ਕੇ ਕਰਨ ਦੀ ਕੋਸ਼ਿਸ਼ ਕੀਤੀ ਹੈ। ਔਰ ਬਾਕੀ ਦੇਸ਼ ਦੇ ਵਿੱਚ ਇੱਕ ਮਾਹੌਲ ਤੇ ਹੈ। ਯੂਪੀ ਦੇ ਵਿੱਚ ਕੋਈ ਇਹ ਨਹੀਂ ਕਹਿੰਦਾ ਕਿ ਵੀ ਉਹਨਾਂ ਦੀ ਪਹਿਲੇ 80 ਤੋਂ 62 ਸੀਟਾਂ ਆਈ ਸੀ ਤੇ ਹੁਣ 62 ਤੋਂ ਉਹਨਾਂ ਦੀ 12 ਰਹਿ ਜਾਣਗੀਆਂ ਜਾਂ 50 ਰਹਿ ਜਾਣਗੀਆਂ। ਇਸ ਗੱਲ ਦੇ ਉੱਤੇ ਬਹਿਸ ਤੇ ਸ਼ੁਰੂ ਹੁੰਦੀ ਹੈ ਕਿ ਨਹੀਂ, 62 ਤੋਂ ਹੁਣ ਤਕਰੀਬਨ 70 ਤੱਕ ਆ ਜਾਣਗੀਆਂ, ਯਾਨੀ ਕੁਝ ਸੀਟਾਂ ਵਧਣ ਦੀ ਗੱਲ ਚੱਲ ਰਹੀ ਹੈ ਯੂਪੀ ਦੇ ਵਿੱਚ। ਲੇਕਿਨ ਬਾਕੀ ਉਹ ਸੂਬੇ ਜਿਹਦੇ ਵਿੱਚ ਗੁਜਰਾਤ, ਮੱਧ ਪ੍ਰਦੇਸ਼, ਰਾਜਸਥਾਨ, ਕਰਨਾਟਕਾ, ਉਹ ਸੂਬੇ ਜਾਂ ਬਿਹਾਰ ਵੀ ਹੋਏ ਜਿਹਦੇ ਵਿੱਚ 40 ਤੋਂ 39 ਸੀਟਾਂ ਹੈਗੀਆਂ, ਜਾਂ ਫਿਰ ਵੈਸਟ ਬੰਗਾਲ ਦੀ ਵੀ ਗੱਲ ਕਰੀਏ ਜਿੱਥੇ bjp ਦੀ 18 ਸੀਟਾਂ ਹੈਗੀਆਂ, ਉਹਨਾਂ ਸਾਰੀ ਜਿਹੜੇ ਸਟੇਟਸ ਹੈਗੇ ਆ ਉਹਦੇ ਵਿੱਚ bjp ਤਕਰੀਬਨ ਚਰਮ ਸੀਮਾ ਤੇ ਬੈਠੀ ਹੋਈ ਹੈ ਔਰ ਉੱਥੇ bjp ਨੇ ਥੱਲੇ ਹੀ ਆਉਣਾ। ਉਹਨਾਂ ਸੀਟਾਂ ਦੀ ਭਰਪਾਈ ਕਿੱਥੋਂ ਹੋਏਗੀ, ਉਹ ਇੱਕ ਵੱਡਾ ਸਵਾਲ bjp ਦੇ ਸਾਹਮਣੇ, ਕਿਉਂਕਿ bjp ਜਦ ਵੀ ਇਹ 400 ਪਾਰ ਦਾ ਜਾਂ 370 ਦਾ ਨਾਰਾ ਦਿੰਦੀ ਹੈ, ਉਹ ਇਹ ਨਹੀਂ ਦੱਸਦਾ, ਉਹ ਕਿਸੇ ਵੀ bjp ਦੇ ਲੀਡਰ ਨੂੰ ਪੁੱਛ ਲਓ ਕਿ ਵੀ ਕਿੱਥੋਂ ਆਉਣਗੀਆਂ ਤੁਹਾਡੀ ਸੀਟਾਂ। ਹਰਿਆਣਾ ਦੇ ਵਿੱਚ 10 ਦੀ 10 ਸੀਟਾਂ, ਤੁਸੀਂ ਹਰਿਆਣੇ ਦਾ ਸਪੈਸੀਫਿਕ ਸਵਾਲ ਪੁੱਛਿਆ, ਐਤਕੀ bjp 10 ਵਿੱਚੋਂ ਭਾਵੇਂ ਇੱਕ ਘੱਟ ਜਿੱਤੇ, ਦੋ ਘੱਟ ਜਿੱਤੇ, ਤਿੰਨ ਘੱਟ ਜਿੱਤੇ, ਪਰ 10 ਤੋਂ ਗਿਣਤੀ ਹੈ ਘੱਟ ਤੇ ਸਕਦੀ ਹੈ, 10 ਤੋਂ ਵਧਣ ਦੀ ਤੇ ਕੋਈ ਸੰਭਾਵਨਾ ਹੋ ਹੀ ਨਹੀਂ ਸਕਦੀ। 10 ਵਿੱਚੋਂ 11 ਕਿੱਦਾਂ ਆ ਸਕਦੀ ਹੈ? ਤੇ ਐਦਾਂ ਦੀ ਸਥਿਤੀ ਦੇ ਵਿੱਚ ਜਦ ਤੁਸੀਂ 370 400 ਪਾਰ ਦਾ ਨਾਰਾ ਦੇ ਦਿੰਦੇ ਹੋ ਨਾ, ਔਰ ਉਸ ਨਾਰੇ ਦੇ ਉੱਤੇ ਖੜਾ ਰਹਿਣਾ ਵੀ ਤੁਹਾਡੇ ਵਾਸਤੇ ਮੁਸ਼ਕਿਲ ਹੁੰਦਾ ਹੈ। ਔਰ ਅੱਜ bjp ਨੇ ਆਪਣੇ ਆਪ ਨੂੰ ਹੀ ਉਸ ਸਥਿਤੀ ਦੇ ਵਿੱਚ ਲਿਆ ਕੇ ਖੜਾ ਕਰਤਾ ਕਿ ਜੇ ਕਹਿੰਦੇ 272 ਹੀ ਆਉਣਗੀਆਂ ਇਹਨਾਂ ਦੀਆਂ, 275 ਆਉਣਗੀਆਂ, ਉਹ bjp ਦੀ ਹਾਰ ਦੀ ਤਰ੍ਹਾਂ ਲੱਗਦਾ ਹੈ ਕਿ ਉਹਨਾਂ ਦਾ ਅਗਰ 370 ਦਾ ਨਾਰਾ ਨਹੀਂ ਪੂਰਾ ਹੁੰਦਾ ਔਰ ਉਹ 303 ਸੀਟਾਂ ਤੋਂ ਘੱਟ ਸੀਟਾਂ ਦੇ ਉੱਤੇ ਜਿੱਤਦੀ ਹੈ, ਤੇ ਇਸ ਨੂੰ ਵੀ ਪ੍ਰੋਜੈਕਟ ਆਪੋਜੀਸ਼ਨ ਜਾਂ india ਬਲਾਕ ਇਸ ਤਰੀਕੇ ਨਾਲ ਕਰੇਗਾ, ਦੇਖੋ ਆਪਾਂ ਪਿੱਛੇ ਧੱਕਤਾ। ਯਾਨੀ ਇਹ ਜਦ ਇੱਕ ਪਹਿਲਵਾਨ ਜਿਹਦਾ ਇੱਕ ਬੜਾ ਹਾਈਪ ਜਿਹਾ ਕ੍ਰੀਏਟ ਕਰ ਦਿੱਤਾ ਜਾਂਦਾ ਹੈ ਔਰ ਉਹ ਆਪਣੀ ਪਿਛਲੀ ਪਰਫਾਰਮੈਂਸ ਤੋਂ ਘੱਟ ਪਰਫਾਰਮ ਕਰਦਾ ਹੈ, ਤੇ ਇਹ ਚਲੋ ਇਹ ਤੇ 4 ਜੂਨ ਤੋਂ ਬਾਅਦ ਦੀ ਗੱਲਾਂ ਹੈਗੀ ਹੈ, ਪਰ ਫਿਲਹਾਲ 370 ਪਾਰ ਜਾਣਾ bjp ਵਾਸਤੇ ਜੇ ਤੁਸੀਂ ਨਕਸ਼ਾ ਲੈ ਕੇ ਬੈਠ ਜਾਓ ਨਾ ਤੇ ਫਿਰ ਔਖਾ ਲੱਗਦਾ।
ਅੱਛਾ, ਇੱਕ ਚੀਜ਼ ਹੋਰ ਬੜੀ ਦਿਲਚਸਪ ਹੈ, ਜਵਾਹਰ ਲਾਲ ਨਹਿਰੂ ਉਹਨਾਂ ਨੇ ਲਗਾਤਾਰ ਦੋ ਵਾਰ ਸਰਕਾਰ ਬਣਾਈ 10 ਸਾਲ। ਡਾਕਟਰ ਮਨਮੋਹਨ ਸਿੰਘ ਨੇ ਵੀ ਇਹ ਰਿਕਾਰਡ ਬਣਾਇਆ, ਲਗਾਤਾਰ ਦੋ ਵਾਰ ਸਰਕਾਰ ਬਣਾਈ 10 ਸਾਲ। ਨਰਿੰਦਰ modi ਨੇ ਵੀ ਇਹ ਰਿਕਾਰਡ ਬਣਾਇਆ, ਦੋ ਵਾਰ ਸਰਕਾਰ ਬਣਾਈ ਲਗਾਤਾਰ 10 ਸਾਲ। ਹੁਣ ਅਗਰ ਤੀਜੀ ਵਾਰ ਨਰਿੰਦਰ modi ਸਰਕਾਰ ਬਣਾ ਦਿੰਦੇ ਨੇ ਤੇ ਇਹ ਦੇਸ਼ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਇਸ ਤਰੀਕੇ ਦੀ ਪੋਲੀਟੀਕਲ ਘਟਨਾ ਹੋਏਗੀ। ਇਹਦਾ ਮਤਲਬ ਹੈ ਤੀਜੀ ਵਾਰ ਲਗਾਤਾਰ ਮੁਲਕ 'ਚ ਸਰਕਾਰ ਬਣਾਉਣ ਤੋਂ ਬਾਅਦ ਫੇਰ ਨਰਿੰਦਰ modi ਦਾ ਕੱਦ ਕਿੱਥੇ ਬੈਠਾ ਹੈ? ਜਿਹੜੇ ਵਿਰੋਧੀ ਇਹ ਕਹਿ ਰਹੇ ਨੇ ਕਿ ਜੀ ਦੁਬਾਰਾ ਫਿਰ ਚੋਣਾਂ ਨਹੀਂ ਹੋਣੀਆਂ, ਦੁਬਾਰਾ ਸਾਡਾ ਲੋਕਤੰਤਰ ਖਤਰੇ 'ਚ ਹੈ, ਕਿਤੇ ਸੰਵਿਧਾਨ ਨਾ ਬਦਲ ਦੇਣ, ਕੀ ਇਹ ਇਸੇ ਡਰ ਤੋਂ ਵਿਰੋਧੀ ਆਵਾਜ਼ ਬੁਲੰਦ ਕਰ ਰਹੇ ਨੇ ਵੀ ਕਿਤੇ ਨਰਿੰਦਰ modi ਤੀਜੀ ਵਾਰ ਸੱਤਾ 'ਚ ਨਾ ਆ ਜਾਏ?
ਔਰ ਇਸ ਗੱਲ ਤੋਂ india ਬਲਾਕ ਡਰਦਾ ਹੈ, ਔਰ ਡਰਨ ਦੀ ਇੱਕ ਵਜ੍ਹਾ ਵੀ ਹੈਗੀ ਹੈ, ਜਿਸ ਡਰ ਨੂੰ ਕਦੀ ਖੜਗੇ ਸਾਹਿਬ ਜ਼ਾਹਿਰ ਵੀ ਕਰ ਦਿੰਦੇ ਨੇ ਕਿ ਜੇ ਐਤਕੀ ਵੀ ਪ੍ਰਧਾਨ ਮੰਤਰੀ ਨਰਿੰਦਰ modi ਦੁਬਾਰਾ ਬਣ ਗਏ ਨਾ, ਤੇ ਅਗਲੀ ਵਾਰ ਇਲੈਕਸ਼ਨ ਹੋਣਗੇ ਨਹੀਂ ਹੋਣਗੇ ਇਹ ਵੀ ਭੁੱਲ ਜਾਓ, ਲੋਕਤੰਤਰ ਹੋਏਗਾ ਭਾਰਤ ਦੇ ਵਿੱਚ ਨਹੀਂ ਹੋਏਗਾ, ਇਹਦੇ ਉੱਤੇ ਵੀ ਚਾਂਸਸ ਬੜੇ ਘੱਟ ਲੱਗਦੇ ਨੇ। ਚਲੋ ਇਹ ਤੇ india ਬਲਾਕ ਜਾਂ ਆਪੋਜੀਸ਼ਨ ਦੇ ਲੀਡਰਾਂ ਦੀ ਗੱਲ ਹੋਈ। ਜੇ ਦਬੇ ਸੁਰ ਦੇ ਵਿੱਚ ਤੁਸੀਂ bjp ਦੇ ਲੀਡਰਾਂ ਨੂੰ ਵੀ ਪੁੱਛ ਲਓ ਨਾ ਕਿ ਇੱਕ ਵਾਰ ਜੇ ਨਰਿੰਦਰ modi ਉਹਨਾਂ ਪ੍ਰਧਾਨ ਮੰਤਰੀ ਇੱਕ ਵਾਰ ਫੇਰ ਬਣ ਗਏ ਤੇ ਵੱਡੇ ਵੱਡੇ bjp ਦੇ ਲੀਡਰ ਜਿਨ੍ਹਾਂ ਨੂੰ ਕਦੀ ਹਾਰ ਦੇ ਵਿੱਚ ਵੜਨ ਵੀ ਨਹੀਂ ਦਿੱਤਾ ਗਿਆ, ਉਹ ਵੀ ਅੰਦਰੋਂ ਘਬਰਾਉਂਦੇ ਹੋਣੇ ਆ। ਔਰ ਇਹ ਗੱਲ ਕਈ ਵਾਰ ਬਾਹਰ ਨਿਕਲ ਕੇ ਨਹੀਂ ਆਉਂਦੀ, ਕਿਉਂਕਿ bjp ਦੇ ਵਿੱਚ ਹਰ ਇੱਕ ਬੰਦੇ ਦੇ ਉੱਤੇ ਤਗੜੀ ਨਜ਼ਰ ਰੱਖ ਕੇ ਬੈਠੇ ਹੋਏ ਨੇ ਵੀ ਕਿਹੜਾ ਕਿਹੜਾ ਬਾਗੀ ਹੋ ਸਕਦਾ ਹੈ, ਔਰ ਉਹਨਾਂ ਬਾਗੀਆਂ ਨੂੰ ਬਾਗੀ ਹੋਣ ਤੋਂ ਪਹਿਲਾਂ ਹੀ ਨੱਪ ਲਿਆ ਜਾਂਦਾ ਹੈ। ਪਰ ਐਦਾਂ ਦੇ ਹਾਲਾਤ ਦੇ ਵਿੱਚ ਦੇਖੋ ਅੱਗੇ ਚੱਲ ਕੇ ਕੀ ਹੁੰਦਾ। ਹੁਣ ਜਿਹੜੀ ਗੱਲਾਂ ਅਸੀਂ ਕਰ ਰਹੇ ਹਾਂ, ਉਹ ਜਦ ਉਹ ਲੋਕ ਜਿਨ੍ਹਾਂ ਲੋਕਾਂ ਦੇ ਬਾਰੇ ਅਸੀਂ ਗੱਲ ਕਰ ਰਹੇ ਨੇ, ਉਹ ਵੀ ਡਰਨਾ ਸ਼ੁਰੂ ਹੋ ਜਾਂਦੇ ਨੇ ਕਿ ਇਹ ਕਿਤੇ ਸਾਡੀ ਤੇ ਨਹੀਂ ਗੱਲ ਕਰ ਰਹੇ। ਯਾਨੀ ਐਦਾਂ ਦੇ ਹਾਲਾਤ bjp ਦੇ ਵਿੱਚ ਬਣੇ ਹੋਏ ਨੇ, ਔਰ ਜੇ ਤੁਹਾਡੀ ਪਾਰਟੀ ਦੇ ਵਿੱਚ ਤੁਹਾਡੇ ਤੋਂ ਹੀ ਲੋਕਾਂ ਨੂੰ ਡਰ ਲੱਗਣਾ ਸ਼ੁਰੂ ਹੋ ਜਾਏ ਨਾ, ਤੇ ਇਹ ਹਾਲਾਤ ਕਦੀ ਵੀ ਵਿਸਫੋਟਕ ਹੋ ਸਕਦੇ ਨੇ।
ਜੀ ਚਲੋ, ਉਂਝ ਭਾਰਤੀ ਜਨਤਾ ਪਾਰਟੀ ਇਹ ਦਾਅਵਾ ਕਰਦੀ ਹੈ ਕਿ ਅਸੀਂ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਹਾਂ, ਪਰ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਨੂੰ ਵੀ ਹਾਲ ਦੀ ਘੜੀ punjab ਦੇ ਵਿੱਚ ਆਪਣੀ ਪਾਰਟੀ ਚੋਂ ਉਮੀਦਵਾਰ ਨਹੀਂ ਮਿਲੇ, ਉਹਨਾਂ ਨੂੰ congress ਤੋਂ ਉਮੀਦਵਾਰ ਲੈਣੇ ਪਏ। ਪੂਰੇ ਮੁਲਕ ਦੇ ਵਿੱਚ, ਮੁਲਕ ਦੇ ਕਈ ਹਿੱਸੇ ਨੇ, ਕਈ ਸੂਬੇ ਨੇ, ਜਦੋਂ ਅਸੀਂ ਇਕੱਲੇ-ਇਕੱਲੇ ਸੂਬੇ ਦੀ ਸਿਆਸਤ ਦੇਖਦੇ ਹਾਂ ਤੇ ਸਾਨੂੰ ਲੱਗਦਾ ਟੱਕਰ ਬਰਾਬਰ ਦੀ ਹੈ। ਔਰ ਮੇਰਾ ਵੀ ਇਹ ਮੰਨਣਾ ਹੈ ਕਿ ਨਰਿੰਦਰ modi ਸੱਤਾ ਚਾਹੁਣਗੇ, ਇਹ ਫੈਸਲਾ ਤਾਂ 1 ਜੂਨ ਨੂੰ ਹੀ ਹੋਣਾ ਹੈ, ਕਿਉਂਕਿ ਹਾਲ ਦੀ ਘੜੀ ਜਿਹੜਾ ਦ੍ਰਿਸ਼ ਹੈ ਉਹ ਮੁਕਾਬਲੇ ਦਾ ਲੱਗ ਰਿਹਾ। ਇੱਕ ਪਾਸੇ ਸੱਤਾ ਧਿਰ ਦੀਆਂ ਪਾਰਟੀਆਂ ਨੇ, ਇੱਕ ਪਾਸੇ ਵਿਰੋਧੀ ਧਿਰ ਦੀਆਂ ਪਾਰਟੀਆਂ ਨੇ, ਔਰ ਮੈਨੂੰ ਮੁਕਾਬਲਾ ਬੜਾ ਦਿਲਚਸਪ ਔਰ ਫਸਮਾ ਲੱਗ ਰਿਹਾ। ਸਰਕਾਰ ਕਿਸੇ ਦੀ ਵੀ ਬਣੇ, ਸਾਡੇ ਮੁਲਕ ਦੇ ਲੋਕਾਂ ਨੇ ਚੁਣਨੀ ਹੈ, 90 ਕਰੋੜ ਦੇ ਆਸ-ਪਾਸ ਲੋਕਾਂ ਨੇ ਵੋਟਾਂ ਪਾਉਣੀਆਂ ਨੇ। ਸੋ ਅਸੀਂ ਜਦੋਂ ਵੀ ਬਹੁਮਤ ਨਾਲ ਸਾਡੇ ਮੁਲਕ 'ਚ ਕੋਈ ਸਰਕਾਰ ਆਉਂਦੀ ਹੈ, ਅਸੀਂ ਉਹਦਾ ਸਵਾਗਤ ਕਰਦੇ ਹਾਂ। ਪਰ ਭਾਸਕਰ ਸਾਹਿਬ, ਮੈਂ ਇਹ ਵੀ ਚਾਹੁੰਦਾ ਕਿ ਸਾਡੇ ਲੋਕ, ਅਸੀਂ ਘੱਟੋ ਘੱਟ ਇਸ ਤਰੀਕੇ ਦੀ ਸਰਕਾਰ ਚੁਣੀਏ ਕਿ ਉਹ ਅੰਨ੍ਹੇ ਬਹੁਮਤ ਵਾਲੀ ਸਰਕਾਰ ਨਾ ਆਵੇ। ਜਦੋਂ ਸਰਕਾਰ ਬਲਾਈਂਡ ਬਹੁਮਤ ਦੇ ਨਾਲ ਆਉਂਦੀ ਹੈ ਨਾ ਜੀ, ਵੀ 400 ਪਾਰ, ਤੇ ਫੇਰ ਕਈ ਵਾਰੀ ਫੈਸਲੇ ਕਰਨ ਲੱਗੇ ਸਰਕਾਰ ਵਿਰੋਧੀਆਂ ਦੀ ਗੱਲ ਵੀ ਨਹੀਂ ਸੁਣਦੀ। ਸੋ ਥੋੜੀ ਜਿਹੀ ਰੈਜ਼ਿਸਟੈਂਸ ਬੜੀ ਜ਼ਰੂਰੀ ਹੈ। ਜੇ ਸਕੂਟਰ ਨੂੰ, ਕਾਰ ਨੂੰ, ਬੱਸ ਨੂੰ ਬ੍ਰੇਕ ਨਾ ਲੱਗੇ ਤੇ ਹਾਦਸੇ ਦਾ ਖਤਰਾ ਬਣਿਆ ਰਹਿੰਦਾ। ਸੋ ਉਮੀਦ ਕਰਦੇ ਹਾਂ ਕਿ ਸਾਡੇ ਮੁਲਕ ਦੇ ਲੋਕ ਚੰਗੀ ਓਪੋਜੀਸ਼ਨ ਵੀ ਚੁਣਨਗੇ ਅਗਰ ਉਹ ਚੰਗੀ ਸੱਤਾ ਚੁਣਨ ਜਾ ਰਹੇ ਨੇ। ਭਾਸਕਰ ਸਾਹਿਬ, ਇਸ ਵਾਰ ਤਾਂ ਮੈਨੂੰ ਲੱਗਦਾ ਹੈ ਓਪੋਜੀਸ਼ਨ 'ਚ ਕੋਈ ਵੀ ਆਵੇ, ਭਾਵੇਂ bjp ਓਪੋਜੀਸ਼ਨ 'ਚ ਆਵੇ, ਭਾਵੇਂ ਵਿਰੋਧੀ congress ਦੀਆਂ ਦੂਜੀਆਂ ਪਾਰਟੀਆਂ ਓਪੋਜੀਸ਼ਨ 'ਚ ਆਉਣ, ਇਸ ਵਾਰ ਵੀ ਸਾਡੇ ਮੁਲਕ 'ਚ ਓਪੋਜੀਸ਼ਨ ਦੀ ਭੂਮਿਕਾ ਬਹੁਤ ਮਹੱਤਵਪੂਰਨ ਰਹਿਣ ਵਾਲੀ ਹੈ। ਛੋਟੀ ਜਿਹੀ ਟਿੱਪਣੀ।
ਬਿਲਕੁਲ ਰਹਿਣ ਵਾਲੀ ਹੈ, ਬਿਲਕੁਲ ਰਹਿਣ ਵਾਲੀ ਹੈ। ਤੁਹਾਨੂੰ ਯਾਦ ਹੋਏਗਾ 1992 ਤੋਂ ਬਾਅਦ ਜਦ ਯੂਨਾਈਟਿਡ ਫਰੰਟ ਦੀ ਸਰਕਾਰ ਬਣੀ, ਦੇਵੇਗੌੜਾ ਸਾਹਿਬ ਪ੍ਰਧਾਨ ਮੰਤਰੀ ਬਣੇ, ਗੁਜਰਾਲ ਸਾਹਿਬ ਪ੍ਰਧਾਨ ਮੰਤਰੀ ਬਣੇ, ਉਹਨਾਂ ਦਿਨਾਂ ਦੇ ਵਿੱਚ ਇਹ ਗੱਲਾਂ ਚੱਲ ਰਹੀ ਸੀ ਕਿ ਹੁਣ ਗਠਬੰਧਨ ਦਾ ਇੱਕ ਰਾਜ, ਗਠਬੰਧਨ ਦਾ ਈਰਾ ਹੁਣ ਸ਼ੁਰੂ ਹੋ ਗਿਆ, ਕਦੀ ਵੀ ਇੱਕ ਪਾਰਟੀ ਦੀ ਸਰਕਾਰ ਨਹੀਂ ਆ ਸਕਦੀ। ਤੇ ਉਹ 92 ਤੋਂ ਲੈ ਕੇ 2014 ਤੋਂ ਬਾਅਦ ਯਾਨੀ bjp ਦੇ ਆਪਣੀ ਐਨਡੀਏ ਦੀ ਸਰਕਾਰ ਸੀ ਕਿ 2004 ਤੱਕ ਵੀ ਜਿਹੜੀ ਵਾਜਪਾਈ ਸਾਹਿਬ ਦੀ ਸੀਗੀ, ਉਹ ਵੀ ਇਕੱਲੀ ਸਰਕਾਰ ਨਹੀਂ ਸੀ, bjp ਨੂੰ ਬਹੁਮਤ ਨਹੀਂ ਮਿਲਿਆ ਸੀਗਾ। 2014 ਵਿੱਚ ਪਹਿਲੀ ਵਾਰ ਬਹੁਮਤ ਮਿਲਿਆ bjp ਨੂੰ ਇਕੱਲੇ, ਉਸ ਤੋਂ ਬਾਵਜੂਦ ਵੀ ਐਨਡੀਏ ਦੀ ਸਰਕਾਰ ਹੀ ਹਜੇ ਤੱਕ ਚਲਾਉਂਦੀ ਹੈ। ਪਰ ਹੁਣ ਜਿੱਥੇ ਇਹ ਗੱਲਾਂ ਚੱਲਦੀ ਸੀ ਵੀ ਨਹੀਂ, ਇੱਕ ਪਾਰਟੀ ਦੀ ਸਰਕਾਰ ਹੋਣੀ ਚਾਹੀਦੀ ਹੈ ਤਾਂ ਕਿ ਸਟੇਬਲ ਸਰਕਾਰ ਹੋਏ, ਵਰਨਾ ਕਦੀ ਜਿਹੜਾ ਮਮਤਾ ਬਨਰਜੀ ਸਮਰਥਨ ਵਾਪਸ ਲੈ ਲੈਂਦੀ ਹੈ ਔਰ ਕਦੀ ਕੋਈ ਸਮਰਥਨ ਵਾਪਸ ਲੈ ਲੈਂਦਾ ਹੈ, ਔਰ ਆਪਣੇ ਆਪਣੇ ਸੂਬੇ ਦੇ ਵਿੱਚ ਕੰਮ ਕਰਾਉਣ ਵਾਸਤੇ ਸਾਰੀ ਰੀਜਨਲ ਪਾਰਟੀਆਂ ਜਿਹੜੀ ਸਰਕਾਰ ਦਾ ਹਿੱਸਾ ਹੁੰਦੀ ਹੈ ਉਹ ਇਸ ਗੱਲ ਨੂੰ ਹੀ ਤਵੱਜੋ ਦਿੰਦੀ ਹੈ। ਪਰ ਅੱਜ ਲੋਕਾਂ ਦਾ ਹੀ ਇਹ ਕਹਿਣਾ ਹੈ ਕਿ ਨਹੀਂ, ਸਾਨੂੰ ਨਹੀਂ ਚਾਹੀਦੀ ਸਟੇਬਲ ਸਰਕਾਰ, ਔਰ ਇੰਨੀ ਵੀ ਸਟੇਬਲ ਨਹੀਂ ਚਾਹੀਦੀ ਕਿ 400 ਪਾਰ ਹੋਣ। ਕਾਰਨ ਕਿ ਜਦ ਤੁਸੀਂ ਲੋਕਾਂ ਦੀ ਇੱਛਾਵਾਂ ਦੀ, ਲੋਕਾਂ ਦੇ ਰੇਜ਼ ਕੀਤੇ ਹੋਏ ਮੁੱਦਿਆਂ ਦੇ ਉੱਤੇ ਉਹਨਾਂ ਤੋਂ ਬੇਪਰਵਾਹ ਹੋ ਜਾਓ ਔਰ ਫॉर ਗ੍ਰਾਂਟਡਲੀ ਲੈਣਾ ਸ਼ੁਰੂ ਕਰ ਦਿਓ, ਔਰ ਜਿਹੜੇ ਡਿਸੀਜਨ ਉਹ ਭਾਵੇਂ ਲੋਕਤੰਤਰ ਦੇ ਹੱਕ 'ਚ ਹੋਣ ਜਾਂ ਨਾ ਹੋਣ, ਉਹਦੇ ਉੱਤੇ ਤੁਸੀਂ ਲੋਕਾਂ ਦੀ ਪਰਵਾਹ ਕਰਨੀ ਬੰਦ ਕਰ ਦਿਓ, ਫਿਰ ਕਾਹਦੀ ਸਾਨੂੰ ਇੱਦਾਂ ਦੀ ਸਰਕਾਰ ਚਾਹੀਦੀ ਹੈ ਜਿਹੜੀ ਸਟੇਬਲ ਸਰਕਾਰ ਹੋਏ। ਇਸ ਕਰਕੇ ਲੋਕਾਂ ਦੀ ਵੀ ਹੈ ਕਿ ਬਈ ਨਹੀਂ, ਆਪੋਜੀਸ਼ਨ ਦਾ ਮਜ਼ਬੂਤ ਹੋਣਾ ਕਿਸੇ ਵੀ ਲੋਕਤੰਤਰ ਵਾਸਤੇ ਬਹੁਤ ਜ਼ਰੂਰੀ ਹੈਗਾ। ਔਰ ਇਹ ਜਿਹੜਾ india ਬਲਾਕ ਸਰਕਾਰ ਬਣਾਏ ਜਾਂ ਨਾ ਬਣਾਏ, ਘੱਟ ਤੋਂ ਘੱਟ ਇੰਨੀਆਂ ਸੀਟਾਂ ਜ਼ਰੂਰ ਲੈ ਜਾਏ ਕਿ ਉਹ ਸਰਕਾਰ ਦਾ ਵਿਰੋਧ ਵਧੀਆ ਤਰੀਕੇ ਨਾਲ ਕਰ ਸਕੇ।
ਬਿਲਕੁਲ, ਔਰ ਅਗਰ ਸਰਕਾਰ india ਬਲਾਕ ਦੀ ਬਣੇ ਤੇ ਉਹਨਾਂ ਨੂੰ ਵੀ ਇੰਨਾ ਸਮਰਥਨ ਨਾ ਮਿਲੇ, ਫਿਰ ਅਗਰ bjp ਵਿਰੋਧੀ ਧਿਰ ਚ ਆਉਂਦੀ ਹੈ ਤੇ ਓਪੋਜੀਸ਼ਨ bjp ਵੀ ਇੱਕ ਤਕੜੇ ਓਪੋਜੀਸ਼ਨ ਦੇ ਰੂਪ ਚ ਆਵੇ। ਮਤਲਬ ਕਿ ਸੱਤਾ ਦਾ ਸੰਤੁਲਨ 2024 ਚ ਅਗਰ ਸਾਡੇ india ਦੇ ਲੋਕ ਬਣਾ ਲੈਣਗੇ ਤੇ india ਹੋਰ ਤਰੱਕੀ ਕਰੇਗਾ। ਬਹੁਤ ਬਹੁਤ ਧੰਨਵਾਦ ਭਾਸਕਰ ਸਾਹਿਬ, ਬਹੁਤ ਅਹਿਮ ਡਿਸਕਸ਼ਨ ਦੇ ਵਿੱਚ ਅਸੀਂ ਸਾਰੇ ਪੱਖ ਸੀ ਜਿਹੜੇ ਲਗਭਗ ਉਹਨਾਂ ਨੂੰ ਵਿਚਾਰਿਆ।
ਧੰਨਵਾਦ ਜੀ।
ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਉਹਨਾਂ ਦਾ ਵੀ ਸਵਾਗਤ ਹੈ, ਜ਼ਰੂਰ ਤੁਹਾਡਾ ਪੱਖ ਸਾਡੇ ਨਾਲ ਸਾਂਝਾ ਕਰੋ। ਅਗਲੇ ਪ੍ਰੋਗਰਾਮਾਂ 'ਚ ਤੁਹਾਡਾ ਪੱਖ ਵੀ ਅਸੀਂ ਬਰਾਬਰ ਲੈ ਕੇ ਆਵਾਂਗੇ। ਬਹੁਤ ਧੰਨਵਾਦ ਭਾਸਕਰ ਸਾਹਿਬ।
ਧੰਨਵਾਦ ਜੀ।